ਨੱਬੇ ਸਾਈਡਾਂ ਪੇਂਟ ਜਾਂ ਹਰਿਆਣਾ ਦਿੱਲੀ ਨਾਲ ਸਾਡੀ ਕਾਰ ਨੂੰ ਕੋਈ ਕੰਪੇਅਰ ਨਾ ਕਰਿਓ, ਉਹ ਸਸਤੀਆਂ ਮਿਲ ਜਾਣਗੀਆਂ, ਪਰ ਇਹ ਨੱਬੇ ਤੋਂ ਪਚਾਨਵੇਂ ਪਰਸੈਂਟ ਓਰੀਜਨਲ ਪੇਂਟ ਦੀਆਂ ਗਰੰਟੀ ਨਾਲ ਹੋਣਗੀਆਂ ਜੀ ਕਾਰ।
ਹਾਂ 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 ਠੀਕ ਆ। ਅੱਠਵੇਂ ਮਹੀਨੇ ਦੀ ਕਾਰ ਨਿਕਲੀ ਹੋਈ ਹੈ, ਬਾਰਾਂ ਤਰੀਕ ਦੀ ਗੱਲ ਕਰੀਏ ਵੀ ਤਿੰਨ ਚਾਰ ਕੁ ਮਹੀਨੇ ਪੁਰਾਣੀ ਕਾਰ ਆ।
ਹਾਂਜੀ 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 ਬਿਲਕੁਲ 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 ਬਿਲਕੁਲ।
ਇਹ ਕਿੰਨੇ ਦੀ ਕਾਰ ਦਵਾਂਗੇ ਆਪਾਂ?
ਇਹ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹਾਂਜੀ ਹਾਂ,
ਇਹ ਇੱਕ ਰੇਟ ਸਾਢੇ ਤੇਈ ਲੱਖ ਰੁਪਏ ਦੀ ਦਵਾਂਗੇ ਜੀ। ਇਹ ਕਾਰ ਸਰ ਇੱਕੋ ਰੇਟ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਦਾਂਗੇ, ਆਟੋਮੈਟਿਕ, ਚੱਲੀ ਹੋਈ ਪੰਦਰਾਂ ਸੋਲਾਂ ਹਜ਼ਾਰ ਕਿਲੋਮੀਟਰ, ਦੋ ਹਜ਼ਾਰ ਗਿਆਰਾਂ ਮਾਡਲ।
ਮਾਡਲ ਗਿਆਰਾਂ ਮਾਡਲ, ਪੰਜਾਹ ਨੰਬਰ ਲਾ ਕੇ ਬਾਈ ਮਾਡਲ, ਓਕੇ, ਡੀਜ਼ਲ ਦੀ ਫਸਟ ਓਨਰ ਕਾਰ ਹੈ, ਇੰਸ਼ੋਰੈਂਸ ਫੁੱਲ ਹੈ ਬਾਈ।
ਹਾਂਜੀ ਹਾਂਜੀ, ਦੋ ਹਜ਼ਾਰ ਬਾਈ ਮਾਡਲ, ਇਹ ਵੀ ਆਟੋਮੈਟਿਕ ਜੀ ਹੈ। ਹਾਂਜੀ ਹਾਂਜੀ ਹਾਂਜੀ, ਡੀਜ਼ਲ ਵੇਰੀਐਂਟ ਜੀ।
ਤੇ ਇਹਦਾ ਪ੍ਰਾਈਸ ਕਿੰਨਾ ਕਰਦਾ ਵੀਰੇ?
ਇਹ ਗਿਆਰਾਂ ਲੱਖ ਰੁਪਏ ਦੀ ਕਾਰ ਦੇ
ਗਿਆਰਾਂ। ਆਪਣੇ ਲਵੇ ਪੰਜਾਹ ਕਾਰਾਂ ਨੇ, ਜੇ ਪੰਜਾਹ ਦੇ ਵਿੱਚੋਂ ਵੀਹ ਕਾਰਾਂ ਸਾਡੇ ਲਵੇ ਆਟੋਮੈਟਿਕ ਦੀਆਂ ਗੱਡੀਆਂ ਨੇ।
ਆਟੋਮੈਟਿਕ ਨੇ, ਵੱਧ ਹੀ ਹੋਣਗੀਆਂ ਜੀ।
ਇੱਕ ਵਾਰ ਵਿਜ਼ਿਟ ਕਰ ਲਓ ਤੁਸੀਂ। ਔਰ ਹਾਂ, ਉੱਪਰ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ ਹੈਗੀ ਇਦਾਂ ਦੀਆਂ ਕਾਰਾਂ ਬਈ, ਹਨਾ। ਹਾਂਜੀ ਬਾਈ ਮਿੱਤਰੋ, ਬਾਈ ਸਤਿ ਸ੍ਰੀ ਅਕਾਲ। ਤੇ ਬਾਈ ਮਿੱਤਰੋ ਰਾਜਪੁਰੇ ਆ ਗਿਆ ਆਪਾਂ, ਰਾਜਪੁਰਾ ਕਾਰ ਬਾਜ਼ਾਰ ਦੇ ਉੱਤੇ। ਤੇ ਗੱਲ ਕਰਾਂ ਲਗਭਗ ਆਪਣੇ ਲਵੇ ਪੰਜਾਹ ਕਾਰਾਂ ਹੋਣਗੀਆਂ ਤੇ ਦੋ ਬਲੌਗ ਦੇ ਵਿੱਚ ਮੈਂ ਕਾਰਾਂ ਦਊਂਗਾ ਤੇ ਪੰਜਾਹ ਦੀਆਂ ਪੰਜਾਹ ਕਾਰਾਂ ਹੀ ਫਸਟ ਓਨਰ ਰਹਿਣਗੀਆਂ ਬਈ ਮਿੱਤਰੋ। ਵੀਰੇ ਰਹਿਣਗੀਆਂ ਸਾਰੀਆਂ ਕਾਰਾਂ, ਕੋਈ ਹੈ ਤਾਂ ਨਹੀਂ ਵੀ?
ਬਿਲਕੁਲ ਸਰ, ਫਸਟ ਓਨਰ ਰਹਿਣਗੀਆਂ, ਟੋਪ ਮਾਡਲ ਰਹਿਣਗੀਆਂ ਔਰ ਪੰਜਾਬ ਨੰਬਰ ਹੀ ਰਹਿਣਗੀਆਂ ਸਾਰੀਆਂ ਜੀ।
ਹਾਂ ਹਾਂ, ਸਾਰੀਆਂ ਪੰਜਾਬ ਜਾਂ ਚੰਡੀਗੜ੍ਹ ਆਪਣਾ, ਹਨਾ।
ਜੀ ਜੀ ਜੀ।
ਤੇ ਬਈ ਮਿੱਤਰੋ ਰਾਜਪੁਰੇ ਖੜਿਆਂਗੇ, ਚੰਡੀਗੜ੍ਹ ਨੇੜੇ ਪੈਂਦਾ, ਤੇ ਚੰਡੀਗੜ੍ਹ ਔਰ ਪੰਜਾਬ ਨੰਬਰ ਦੀਆਂ ਔਰ ਸਾਰੀਆਂ ਕਾਰਾਂ ਫਸਟ ਓਨਰ ਪੇਡ ਨੰਬਰ ਦੀਆਂ ਕਾਰਾਂ ਰਹਿਣਗੀਆਂ ਜ਼ਿਆਦਾ ਤੋਂ ਜ਼ਿਆਦਾਤਰ ਇੱਥੇ ਬਈ, ਹਨਾ। ਤੇ ਜਿਹੜੇ ਬਈ ਮਿੱਤਰ ਬੰਦੇ ਨੇ ਨੰਬਰ ਸੋਹਣਾ ਹੋਵੇ ਕਾਰ ਦਾ, ਉਹ ਵੀ ਵਿੱਚ ਰਹਿਣਗੇ। ਤੇ
ਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਓਰੀਜਨਲ ਪੇਂਟ ਦੀਆਂ ਕਾਰਾਂ ਹੋਣਗੀਆਂ ਜੀ।
ਠੀਕ ਹੈ ਜੀ ਬਾਈ। ਅੱਛਾ, ਲੋਨ ਦੀ ਫੈਸਿਲਿਟੀ ਓਕੇ।
ਬਿਲਕੁਲ ਅਵੇਲੇਬਲ ਹੈ ਸਰ, ਬਿਲਕੁਲ ਅਵੇਲੇਬਲ ਹੈ।
ਅੱਛਾ, ਆਪਣੀ ਕਾਰਾਂ ਕਿੱਦਾਂ ਦੀਆਂ ਨੇ? ਮਤਲਬ ਵੀ ਇਦਾਂ ਹੈਗਾ ਕਈ ਵਾਰ ਕੋਈ ਐਨ ਆਰ ਆਈ ਭਰਾ ਤੁਹਾਨੂੰ ਫੋਨ ਕਰਨਗੇ ਵੀ ਯਾਰ ਉਹਨਾਂ ਟਰਾਈ ਟਰੂ ਲੈਣ ਦੀ ਲੋੜ ਪੈਂਦੀ ਹੈਗੀ ਕੁਝ ਜ਼ਿਆਦਾ,
ਆਪਣੀ ਸੈਟੀਸਫੈਕਸ਼ਨ ਵਾਸਤੇ ਕਿਸੇ ਨੇ ਟਰਾਈ ਲੈਣੀ ਹੈ ਤਾਂ ਜ਼ਰੂਰ ਲਵੇ, ਸਾਡੇ ਵੱਲੋਂ ਤਾਂ ਅਸੀਂ ਪੂਰੀ ਟਰਾਈ ਕਰਕੇ ਚੈੱਕ ਕਰਕੇ ਹੀ ਕਾਰ ਕਾਊਂਟਰ ਤੇ ਖੜੀ ਕਰੀਦੀ ਹੈ ਜੀ।
ਵੈਸੇ ਲੋੜ ਨਹੀਂ। ਓਕੇ ਜੀ ਵੀਰੇ,
ਇਦਾਂ ਨਹੀਂ ਹੋਏਗਾ ਤੁਸੀਂ ਦੂਰੋਂ ਆਏ ਹੋ, ਟਰਾਈ ਚ ਕਾਰ ਤੁਹਾਡੇ ਪਸੰਦ ਨਾ ਆਈ ਹੋਵੇ, ਇਹੋ ਜਿਹਾ ਕੁਝ ਵੀ ਨਹੀਂ ਹੋਏਗਾ, ਨਿਰਾਸ਼ਾ ਤੁਹਾਨੂੰ ਇੱਕ ਪਰਸੈਂਟ ਵੀ ਨਹੀਂ ਹੋਏਗੀ ਜੀ।
ਹਾਂ ਹਾਂ ਠੀਕ ਹੈ ਜੀ ਬਾਈ। ਅੱਛਾ, ਪਹਿਲਾਂ ਵੀ ਕਈ ਮਿੱਤਰ ਆਏ ਹੋਣਗੇ ਗੱਡੀਆਂ ਲੈਣ, ਮਤਲਬ ਪੂਰੇ ਸੈਟੀਸਫਾਈ ਨੇ, ਕਦੇ ਕੋਈ ਲਾਂਭਾ ਤਾਂ ਨਹੀਂ ਆਇਆ?
ਬਿਲਕੁਲ ਬਿਲਕੁਲ, ਕਦੇ ਵੀ ਨਹੀਂ ਸਰ, ਕਦੇ ਵੀ ਨਹੀਂ, ਪਰਮਾਤਮਾ ਦੀ ਬਹੁਤ ਕਿਰਪਾ ਹੈ,
ਠੀਕ ਹੈ ਜੀ ਬਾਈ, ਚਲੋ ਚੰਗੀ ਗੱਲ ਆ ਬਾਈ, ਨਾ ਬਾਈ ਮਿੱਤਰੋ ਮੈਂ ਫੇਰ ਦੁਬਾਰਾ ਕਹਿ ਰਿਹਾ, ਇੱਥੇ ਤੁਹਾਨੂੰ ਇਦਾਂ ਦੀਆਂ ਕਾਰਾਂ ਮਿਲਣਗੀਆਂ, ਤੁਹਾਨੂੰ ਸ਼ਾਇਦ ਟਰਾਈ ਲੈਣ ਤੱਕ ਦੀ ਲੋੜ ਨਾ ਪਵੇ। ਅਗਰ ਕੋਈ ਮਿੱਤਰ ਮੇਰਾ ਭਾਈ ਹੈਗਾ ਕੋਈ ਐਨ ਆਰ ਆਈ ਜਿਨ੍ਹਾਂ ਨੇ ਘਰੇ ਹੋਮ ਡਿਲੀਵਰੀ ਕਾਰਾਂ ਦੀ ਲੈਣੀ ਆ, ਤਾਂ ਤੁਹਾਨੂੰ ਹੋਮ ਡਿਲੀਵਰੀ ਮਿਲ ਜਾਣੀ ਜਿੱਥੇ ਕਹੋਗੇ, ਆਲ ਓਵਰ ਇੰਡੀਆ ਜਿੱਥੇ ਕਹੋਗੇ ਕਾਰ ਪਹੁੰਚਦੀ ਕਰਦਾਂ ਤੁਹਾਡੇ ਤੱਕ ਬਈ, ਹਨਾ।
ਬਿਲਕੁਲ ਅਵੇਲੇਬਲ ਹੈ
ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਣਾਂਗੇ। ਪਹਿਲਾਂ ਵੀ ਨਾ ਛੇ ਸੱਤ ਕਰੇਟਾ ਕਾਰਾਂ ਦਵਾਂਗੇ, ਵਿੱਚ ਸਨਰੂਫ ਵੀ ਹੋਣਗੀਆਂ, ਪੁਰਾਣੇ ਮਾਡਲ ਵੀ ਹੋਣਗੇ, ਨਵੇਂ ਮਾਡਲ ਸਾਰੇ ਦਵਾਂਗੇ, ਉਹ ਵੀ ਪੰਜਾਬ ਨੰਬਰ ਦੇ।
ਜੀ।
ਤੇ ਪਹਿਲੀ ਕਾਰ ਆਪਣੇ ਲਈ, ਮੈਂ ਤੁਹਾਨੂੰ ਪੇਡ ਨੰਬਰ ਦੀ ਗੱਲ ਕਰੀ ਸੀ ਤਾਂ ਨਾ ਇੱਕ ਜ਼ੀਰੋ ਜ਼ੀਰੋ ਨੌ ਪਹਿਲੀ ਕਾਰ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਇੱਕ ਹਜ਼ਾਰ ਨੌ ਤੇ ਫਸਟ ਓਨਰ ਕਾਰ ਹੈ।
ਜੀ।
ਔਰ ਡੀਜ਼ਲ ਹੈ ਜਾਂ ਪੈਟਰੋਲ ਹੈ ਇਹ?
ਇਹ ਸਰ ਡੀਜ਼ਲ ਦੀ ਹੈ, ਦੋ ਹਜ਼ਾਰ ਇੱਕੀ ਮਾਡਲ, ਐਸ ਮਾਡਲ ਦੀ ਕਾਰ ਹੈ, ਫਸਟ ਓਨਰ ਦੀ ਕਾਰ ਹੈ।
ਡੀਜ਼ਲ ਦੀ। ਹਾਂਜੀ ਹਾਂ, ਹੂੰ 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 ਹਾਂਜੀ
ਇਹ ਦਸ ਲੱਖ ਰੁਪਏ ਦੀ ਆਸ-ਪਾਸ ਦੀ ਕਾਰ ਆਸਕਿੰਗ ਹੈ ਜੀ।
ਠੀਕ ਹੈ ਜੀ, ਮਤਲਬ ਦਸ ਤੋਂ ਥੱਲੇ ਥੱਲੇ ਪੈ ਜਾਣੀ ਆ।
ਆਦਰ ਮਾਣ ਕਰਾਂਗੇ ਛੋਟਾ ਮੋਟਾ ਜੀ।
ਓਕੇ, ਮਾਡਲ ਦੋ ਹਜ਼ਾਰ ਇੱਕੀ ਮਾਡਲ ਤੇ ਦਸ ਲੱਖ ਰੁਪਏ ਆਸਕਿੰਗ, ਮਾੜਾ ਮੋਟਾ ਮਾਨਤਾਨ ਹੋ ਜੂ ਬਾਈ ਤੁਹਾਡਾ, ਹਨਾ।
ਦਸ ਲੱਖ ਇੱਕੀ ਜੀ। ਜੀ।
ਤੇ ਨੈਕਸਟ ਆ ਗਈ, ਇਹ ਕਿਹੜਾ ਮਾਡਲ ਹੈ?
ਇਹ ਹੈ ਸਰ ਦੋ ਹਜ਼ਾਰ ਤੇਈ ਮਾਡਲ, ਆਟੋਮੈਟਿਕ, ਵੈਂਟੀਲੇਟਰ ਸੀਟਾਂ, ਸਭ ਤੋਂ ਟੋਪ ਐਂਡ ਐਂਡ ਮਾਡਲ ਹੈ ਇਹ ਜੀ, ਐਸ ਐਕਸ ਆਪਸ਼ਨਲ ਜੀ।
ਹਾਂਜੀ ਹਾਂ, ਠੀਕ ਹੈ ਜੀ ਬਾਈ। ਇੱਕ ਵਾਰ ਅੰਦਰੋਂ ਝਾਤੀ ਮਰਵਾ ਦਾਂ ਮਾੜੀ, ਤੇ ਬਾਈ ਅੰਦਰੋਂ ਵੀ ਇੱਕ ਵਾਰ ਚੈੱਕ ਕਰ ਲਓ ਬਾਈ, ਹਨਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਟਾਇਰ ਵੀ ਨਾਲ ਦੇ ਨੇ, ਏਜੰਸੀ ਵੱਲੋਂ ਵਾਰੰਟੀ ਗਰੰਟੀ ਸਾਰਾ ਕੁਝ ਪਿਆ ਹੋਇਆ ਇਹਦਾ, ਤੇ ਅੜਤਾਲੀ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ ਜੀ ਸਰ।
ਹੂੰ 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 ਠੀਕ ਹੈ ਜੀ। ਸਿਰਫ ਅੜਤਾਲੀ ਹਜ਼ਾਰ, ਇਹਦਾ ਚੱਲੀ ਵੀ ਕੁਝ ਨਹੀਂ ਬਾਈ, ਹਨਾ।
ਜੀ ਜੀ ਜੀ।
ਗਰੰਟੀ ਵਾਰੰਟੀ ਸਾਰਾ ਕੁਝ ਹੈ ਇਹਦਾ ਏਜੰਸੀ 'ਚ ਜੀ।
ਠੀਕ ਹੈ ਜੀ।
ਲਾਸਟ ਸਰਵਿਸ ਥੋੜੀ ਦੇਰ ਪਹਿਲਾਂ ਹੀ ਹੋਈ ਹੈ।
ਹੂੰ ਆਟੋਮੈਟਿਕ।
ਫਰੰਟ ਸ਼ੀਸ਼ੇ ਤੋਂ ਲੈ ਕੇ ਪਿੱਛੇ ਤੱਕ ਸਾਰੇ ਸ਼ੀਸ਼ੇ ਤੱਕ ਨਾਲ ਦੇ ਬੰਪਰ ਟੂ ਬੰਪਰ ਓਰੀਜਨਲ ਜੀ।
ਠੀਕ ਹੈ ਜੀ ਬਾਈ। ਮਾਡਲ ਦੋ ਹਜ਼ਾਰ ਤੇਈ, ਤੇਈ ਮਾਡਲ, ਅੱਠਵਾਂ ਮਹੀਨਾ ਤੇ ਬਈ ਵੈਂਟੀਲੇਟਡ ਸੀਟਾਂ, ਆਟੋਮੈਟਿਕ ਸਨਰੂਫ, ਮਤਲਬ ਉਹ ਕਿਹੜੀ ਚੀਜ਼ ਨਹੀਂ ਜਿਹੜੀ ਕਾਰ ਦੇ ਵਿੱਚ ਹੈ ਨਹੀਂ ਬਾਈ, ਹਨਾ?
ਜੀ ਬਿਲਕੁਲ ਜੀ।
ਤੇ ਓਨਰ ਫਸਟ ਹੈ ਤੇ ਕਾਰ ਸੋਹਣੀ ਆ, ਮੋਹਾਲੀ ਦਾ ਨੰਬਰ ਹੈ ਬਾਈ, ਹਨਾ? ਤੇ ਰੇਟ ਕਾਰ ਦਾ ਬਾਈ ਪੰਦਰਾਂ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ ਕਾਰ ਬਾਈ।
ਸਾਢੇ ਪੰਦਰਾਂ ਲੱਖ ਰੁਪਏ ਦੀ ਕਰ ਦੇ ਦਾਂਗੇ ਸਰ। ਹਾਂਜੀ
ਠੀਕ ਆ। ਅੱਛਾ, ਲੋਨ ਹੋ ਜਾਣਾ ਤੇ ਬਾਰਾਂ ਤੇਰਾਂ ਲੱਖ ਰੁਪਈਆਂ ਦਾ, ਦੋ ਤਿੰਨ ਲੱਖ ਰੁਪਏ ਦੇਗੇ।
ਜੀ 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 ਆਰਾਮ ਨਾਲ ਵੱਧ ਹੀ ਹੋ ਜਾਏਗਾ, ਵੱਧ ਹੀ ਹੋ ਜਾਏਗਾ ਜੀ, ਵੱਧ ਹੀ ਹੋ ਜਾਏਗਾ।
ਹੂੰ ਹੂੰ ਤੇ ਅਗਲੀ ਆ ਗਈ ਆਪਣੇ ਲਵੇ ਆਹ ਮਾਡਲ।
ਦੋ ਹਜ਼ਾਰ ਬਾਈ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ, ਬਲੈਕ ਕਲਰ ਹੈ।
ਹਾਂਜੀ ਹਾਂਜੀ।
ਇਹ ਵੀ ਕਾਰ ਨਵੇਂ ਵਰਗੀ ਹੈ ਬਿਲਕੁਲ, ਸਨਰੂਫ ਵਾਲਾ ਮਾਡਲ ਹੈ ਜੀ।
ਹੂੰ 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 ਠੀਕ ਹੈ ਜੀ। Diesel.
Diesel variant, diesel diesel diesel.
okay ਬਾਈ। ਤੇ ਟਾਇਰ ਵਗੈਰਾ ਕੋਈ ਇਹ ਤਾਂ ਨਹੀਂਗਾ ਵੀ ਆਪਣੇ ਟਾਇਰ ਪਾਉਣੇ ਪੈਣਗੇ ਜਾ ਕੇ ਕੋਈ?
ਨਹੀਂ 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 ਨਹੀਂ, ਕੁਛ ਵੀ ਕੁਛ ਵੀ ਨਹੀਂ ਤੁਸੀਂ ਕਰਵਾਉਣਾ ਇਹਦਾ ਕਾਰ ਦਾ ਜੀ।
ਠੀਕ ਹੈ ਜੀ ਬਾਈ। ਹੂੰ ਇਹ ਵੀ ਕਾਰ ਫਸਟ ਓਨਰ ਹੈ ਨਾ?
ਹਾਂਜੀ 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 ਹਾਂਜੀ, ਵੈਰੀ ਫਸਟ ਉਹ ਅਵੇਲੇਬਲ ਹੈ ਸਾਰੀ ਕਾਰਾਂ ਤਕਰੀਬਨ ਆਲਮੋਸਟ ਅਵੇਲੇਬਲ ਹੀ ਹੈ ਫੁੱਲ ਜੀ।
ਤੇ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਪਿਆ ਵੀਰੇ ਕਾਰ ਦਾ? ਹੂੰ ਹੂੰ ਤੇ ਇਹਦੇ ਕਿੰਨੇ ਪੈਸੇ ਕਾਰ ਦੇ ਬਾਈ?
ਇਹ ਇੱਕੋ ਰੇਟ ਸਰ ਤੇਰਾਂ ਲੱਖ ਰੁਪਏ ਦੀ ਕਾਰ ਦਵਾਂਗੇ ਜੀ,
ਤੇਰਾਂ ਲੱਖ ਰੁਪਏ, ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ।
ਤੇ ਬਾਈ ਮਾਡਲ ਡੀਜ਼ਲ ਦੀ ਸਿਰਫ ਤੇਰਾਂ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਆ ਤੇ ਦਸ ਲੱਖ ਦੇ ਤੇ ਲੋਨ ਹੋ ਜਾਣਾ ਕਾਰ ਦੇ ਉੱਤੇ।
ਹਾਂਜੀ ਜੀ,
ਬਾਕੀ ਬਾਈ ਤੁਸੀਂ ਕਿਸ਼ਤਾਂ ਚ ਆਪਦਾ ਆਰਾਮ ਨਾਲ ਦੇਈ ਚੱਲਿਓ ਬਾਈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਆ ਆ ਗਈ ਆਪਣੀ ਮਾਡਲ ਵੀਰੇ,
ਇਹ ਵੀ ਸਰ ਦੋ ਹਜ਼ਾਰ ਬਾਈ ਮਾਡਲ ਹੈ, ਪੇਡ ਨੰਬਰ ਦੇ ਨਾਲ ਹੈ ਜੀ।
ਇਹ ਬਾਈ ਡੀਜ਼ਲ ਦੀ। ਠੀਕ ਹੈ।
ਅਠਵੰਜਾ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ ਜੀ, ਸਨਰੂਫ ਵਾਲੀ, ਮੈਨੂਅਲ, ਆਲ ਓਰੀਜਨਲ ਪੇਂਟ ਦੀ ਕਾਰ ਹੈ ਇਹ ਵੀ, ਤੇ ਵਾਰੰਟੀ ਗਰੰਟੀ ਇਹਦੀ ਵੀ ਪਈ ਹੈ ਏਜੰਸੀ ਚੋਂ ਹੀ ਜੀ।
ਇਹ ਵੀ ਸਨਰੂਫ ਵਾਲੀ ਹੈ। ਇਹ ਮੈਨੂਅਲ ਆਟੋ ਹੈ। ਠੀਕ ਹੈ ਜੀ। ਹੂੰ ਹੂੰ ਦੇ ਨੰਬਰ ਦੀ ਗੱਲ ਕਰੀਏ ਇਕਹੱਤਰ ਇਕਹੱਤਰ। ਹਾਂ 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 ਠੀਕ ਹੈ।
ਇਹ ਵੀ ਇਹ ਨੰਬਰ ਨਾਲ ਹੀ ਦਵਾਂਗੇ।
ਇਹ ਨੰਬਰ ਜਿੱਦਾਂ ਨਾਲ ਹੀ ਮਿਲਨੇ ਬਾਈ? ਠੀਕ ਹੈ ਬਾਈ। ਤੇ ਇਹਦੇ ਇਹਦੇ ਪੈਸੇ ਕਾਰ ਦੇ ਤੇਰਾਂ ਲੱਖ ਰੁਪਈਆਂ ਦੇ ਵਿੱਚ ਬਾਈ।
ਇਹ ਵੀ ਤੇਰਾਂ ਲੱਖ ਰੁਪਏ ਦੀ। ਹਾਂਜੀ
ਇਹ ਹੈਗੀ ਤੇਰਾਂ ਲੱਖ ਰੁਪਏ ਦੀ ਕਾਰ ਇਹ ਹੈਗੀ ਬਾਈ, ਹਨਾ?
ਜੀ
ਕਰੇਟਾ ਕੇ ਚਾਰ ਕਰੇਟਾ ਤੁਹਾਨੂੰ ਦਿਖਾਤੀਆਂ ਬਾਈ, ਹਨਾ? ਇਹ ਆ ਗਈਆਂ ਓਲਡ ਸ਼ੇਪ, ਪੁਰਾਣੀ ਸ਼ੇਪ ਦੇ। ਅਗਰ ਕਿਸੇ ਨੇ ਪੁਰਾਣੀ ਵੀ ਲੈਣੀ ਹੈ ਤਾਂ ਆ ਵੀ ਲੈ ਸਕਦਾ।
ਜੀ।
ਇਹ ਕਿਹੜਾ ਮਾਡਲ ਹੈ ਵੀਰੇ?
ਇਹ ਸਰ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਲੁਧਿਆਣਾ ਨੰਬਰ, ਫਸਟ ਓਨਰ ਦੀ ਕਾਰ ਹੈ, ਐਸ ਐਕਸ ਹੈ।
ਅਠਾਰਾਂ। ਹਾਂ ਹਾਂ ਓਕੇ। ਕੰਡੀਸ਼ਨ ਵਾਈਜ਼ ਓਕੇ ਹੈ ਬਿਲਕੁਲ।
ਬਹੁਤ ਵਧੀਆ, ਬਹੁਤ ਵਧੀਆ, ਇੱਕ ਪੁਆਇੰਟ ਛੇ ਇੰਜਨ ਵਾਲੀ ਹੈ ਜੀ।
ਹੂੰ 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 ਠੀਕ ਹੈ ਜੀ।
ਇਹ ਇੱਕ ਰੇਟ ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਤੇ ਇਹ ਇਹ ਬਿਨਾਂ ਸਨਰੂਫ ਤੋਂ ਅੱਠ ਲੱਖ ਰੁਪਏ ਦੇ ਪੂਰੇ ਪੂਰੇ।
ਹਾਂਜੀ ਬਿਲਕੁਲ।
ਅੱਛਾ, ਜਿਵੇਂ ਆਪਾਂ ਕਹਦੇ ਵੀ ਇਹਦੇ ਵਿੱਚੋਂ ਮਾੜਾ ਮੋਟਾ ਕੁਝ ਰਿਗਾਰਡ ਹੋਊਗਾ?
ਅੱਜ ਕੱਲ ਟੂ the point ਗੱਲ ਕੀਤੀ ਹੀ ਠੀਕ ਰਹਿੰਦੀ ਹੈ।
ਠੀਕ ਹੈ
ਤੁਹਾਡੇ ਬਿਹਾਫ ਤੇ ਕੋਈ ਆਏਗਾ, ਰਿਗਾਰਡ ਉਹਦਾ ਜ਼ਰੂਰ ਕਰਾਂਗੇ ਜੀ।
ਠੀਕ ਆ। ਮਤਲਬ ਵੀ ਕਈ ਵਾਰ ਬੰਦੇ ਉਹ ਸੋਚ ਕੇ ਆਉਂਦੇ ਨੇ ਵੀ ਹਨਾ ਯਾਰ ਵੀ ਜਾ ਕੇ ਵੀ ਲੱਖ ਰੁਪਏ ਸਸਤੀ ਮਿਲ ਜੂ, ਉਹ ਨਹੀਂ ਹੋਣਾ।
ਵੀ ਇਹ ਡਿਮਾਂਡ ਹੈ ਵੀ ਲੱਖ ਰੁਪਇਆ ਸਸਤੀ ਮਿਲ ਜੂਗੀ, ਨਹੀਂ ਨਹੀਂ, ਕੰਪੀਟੀਸ਼ਨ ਦਾ ਟਾਈਮ ਹੈ, ਰੇਟ ਇਹੋ ਜਿਹੇ ਦੇ ਰਿਹਾ ਮੈਂ ਤੁਹਾਨੂੰ, ਪਲੱਸ ਕਾਰ ਦੀ ਕੰਡੀਸ਼ਨ ਨੱਬੇ ਸਾਈਡਾਂ ਪੇਂਟ ਜਾਂ ਹਰਿਆਣਾ ਦਿੱਲੀ ਨਾਲ ਸਾਡੀ ਕਾਰ ਨੂੰ ਕੋਈ ਕੰਪੇਅਰ ਨਾ ਕਰਿਓ, ਉਹ ਸਸਤੀਆਂ ਮਿਲ ਜਾਣਗੀਆਂ, ਪਰ ਇਹ ਨੱਬੇ ਤੋਂ ਪਚਾਨਵੇਂ ਪਰਸੈਂਟ ਓਰੀਜਨਲ ਪੇਂਟ ਦੀਆਂ ਗਰੰਟੀ ਨਾਲ ਹੋਣਗੀਆਂ ਜੀ ਕਾਰਾਂ ਜਿੰਨੀਆਂ ਵੀ ਹੈਗੀਆਂ ਆਪਣੇ ਕੋਲ।
ਹੂੰ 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 ਹਾਂ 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 ਠੀਕ ਆ ਠੀਕ ਆ। ਲੈ ਵੀ ਅਗਰ ਆਪਾਂ ਕਹੀਏ ਵੀ ਕਾਰ ਖਰੀਦ ਕੇ ਸਵਾਦ ਆ ਗਿਆ, ਉਦਾਂ ਦੀ ਕਾਰ ਲੈਣੀ ਆ ਤਾਂ ਇਹ ਉਹ ਕਾਰਾਂ ਨੇ, ਤੁਹਾਨੂੰ ਜਾ ਕੇ ਲਾਂਭਾ ਨਹੀਂ ਬਈ ਆਉਣਾ ਆਉਣਾ ਵੀ ਯਾਰ ਦੋ ਮਹੀਨੇ ਤਿੰਨ ਮਹੀਨੇ ਚਲਾ ਕੇ ਕੋਈ ਦਿੱਕਤ ਆ ਜਾਊਗੀ ਨਾ, ਓਕੇ ਰਿਪੋਰਟ ਕਾਰਾਂ ਮਿਲਣਗੀਆਂ ਤੁਹਾਨੂੰ ਉੱਥੋਂ।
ਬਿਲਕੁਲ ਬਿਲਕੁਲ ਜੀ ਜੀ।
ਤੇ ਆਹ ਕਿਹੜਾ ਮਾਡਲ ਹੈ?
ਇਹ ਸਰ ਜਿਨ੍ਹਾਂ ਨੇ ਘੱਟ ਪੂੰਜੀ 'ਚ ਆਟੋਮੈਟਿਕ ਸਨਰੂਫ ਸਾਰਾ ਕੁਝ ਲੈਣਾ, ਐਸ ਐਕਸ ਆਪਸ਼ਨਲ ਮਾਡਲ ਹੈ, ਦੋ ਹਜ਼ਾਰ ਅਠਾਰਾਂ ਮਾਡਲ ਤੇ ਪੰਜਾਬ ਦਾ ਹੀ ਨੰਬਰ ਹੈ ਇਹ ਵੀ।
ਠੀਕ ਹੈ। ਹਾਂ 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 ਓਕੇ। ਹਾਂਜੀ ਹਾਂ।
ਹਾਂਜੀ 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 ਆਲ ਓਰੀਜਨਲ ਪੇਂਟ ਦੀ ਕਾਰ ਹੈ, ਸਾਢੇ ਅੱਠ ਲੱਖ ਰੁਪਏ।
ਠੀਕ ਹੈ ਜੀ ਵੀਰੇ। ਇਹ ਕਿੰਨੇ ਪੈਸੇ ਦੀ? ਅੱਠ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ ਬਾਈ।
ਹਾਂਜੀ
ਲਓ ਜੀ ਬਾਈ, ਸਾਢੇ ਅੱਠ ਲੱਖ ਦੀ ਸਨਰੂਫ, ਵੈਂਟੀਲੇਟਡ ਸੀਟਾਂ, ਆਟੋਮੈਟਿਕ ਨਾ, ਆਟੋਮੈਟਿਕ ਡੀਜ਼ਲ ਦੇ ਵਿੱਚ ਇਹ ਕਾਰ ਲੈ ਜਾ ਸਕਦੇ ਹੋ।
ਹਾਂਜੀ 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 ਆਟੋਮੈਟਿਕ ਜੀ ਜੀ,
ਰੇਟ ਕਾਰ ਦਾ ਅੱਠ ਲੱਖ ਪੰਜਾਹ ਹਜ਼ਾਰ ਰੁਪਈਆ।
ਸਾਢੇ ਅੱਠ ਲੱਖ ਰੁਪਏ। ਹਾਂਜੀ।
ਤੇ ਆਹ ਆ ਗਈ ਗਿਆਰਾਂ ਬਿਆਸੀ ਦੀ ਵੈਨਿਊ। ਇਹ ਡੀਜ਼ਲ ਪੈਟਰੋਲ ਵੀਰੇ? ਇਹ ਪੈਟਰੋਲ।
ਪੈਟਰੋਲ, ਦੋ ਹਜ਼ਾਰ ਵੀਹ ਮਾਡਲ।
ਹਾਂਜੀ ਹਾਂ।
ਹਾਂਜੀ।
ਤੇ ਇਹਦੇ ਪੈਸੇ ਕਿੰਨੇ ਮਾਡਲ?
ਇਹ ਸਰ ਸਾਢੇ ਛੇ ਲੱਖ ਰੁਪਏ ਦੀ ਕਾਰ ਦੇਣੀ ਹੈ।
ਛੇ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ, ਮਾਡਲ ਦੋ ਹਜ਼ਾਰ ਵੀਹ ਦੇ ਵਿੱਚ ਬਈ।
ਹਾਂਜੀ, ਦੋ ਹਜ਼ਾਰ ਵੀਹ ਮਾਡਲ, ਪੈਟਰੋਲ ਦੀ, ਸੱਠ ਹਜ਼ਾਰ ਕਿਲੋਮੀਟਰ ਚੱਲੀ ਹੈ, ਓਰੀਜਨਲ, ਆਲ ਓਰੀਜਨਲ, ਫਸਟ
ਲੈ ਬਈ, ਬਹੁਤ ਸੋਹਣੀ ਕਾਰ ਆ ਬਈ ਹਨਾ। ਹੂੰ ਹੂੰ ਤੇ ਹੁਣ ਅਗਰ ਤੁਸੀਂ ਥਾਰ ਲੈਣ ਦੀ ਸੋਚ ਰਹੇ ਹੋ ਬਈ, ਹੁਣ ਥਾਰ ਖੜੀ ਆ, ਹੁਣ ਤੁਹਾਨੂੰ ਮੈਂ ਦਿਖਾਊਂਗਾ ਝੋਟੇ ਜਿੰਨੀ ਝੋਟੇ ਜਿੰਨੇ ਜਾਣ ਵਾਲੀਆਂ ਕਾਰਾਂ ਬਈ ਹਨਾ। ਆ ਜਾਓ ਫਿਰ। ਤੇ ਆਹ ਕਾਰ ਆ ਜਸਟ ਆ ਕੇ ਖੜੀ ਖੜੀ ਆ ਬਈ ਹਨਾ।
ਜੀ।
ਆਪਣੇ ਲਈ ਥਾਰ ਦੀ ਅਗਰ ਗੱਲ ਕਰੀਏ ਬਾਈ ਕਹਿੰਦਾ ਥਾਰ ਆਪਣੇ ਲਈ ਇੱਕ ਨਹੀਂ, ਥਾਰਾਂ ਹੋਰ ਵੀ ਬਹੁਤ ਖੜੀਆਂ।
ਬਿਲਕੁਲ ਬਿਲਕੁਲ।
ਤੇ ਇਹ ਇਹ ਕਿਹੜਾ ਮਾਡਲ ਹੈ ਵੀਰੇ?
ਇਹ ਸਰ ਦੋ ਹਜ਼ਾਰ ਇੱਕੀ ਮਾਡਲ ਹੈ, ਫੋਰ ਬਾਈ ਫੋਰ ਮੈਨੂਅਲ ਚ ਜੀ।
ਠੀਕ ਹੈ ਜੀ ਬਾਈ, ਤੇ ਕੰਡੀਸ਼ਨ ਵਾਈਜ਼ ਓਕੇ ਆ।
ਹਾਂਜੀ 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 ਇਹ ਆਪਣੇ ਭਰਾ ਹੀ ਨੇ ਤੇ ਜਿਨ੍ਹਾਂ ਦੀ ਕਾਰ ਸੀਗੀ, ਉਹਨਾਂ ਤੋਂ ਤੁਹਾਡੇ ਆਣ ਕਰਕੇ ਹੀ ਮੰਗਵਾਈ ਹੈ।
ਇਹ ਚੱਲੀ ਕਿੰਨੀ ਕੋਈ ਹੈ? ਹਾਂ ਹਾਂ ਠੀਕ ਹੈ ਜੀ,
ਆਪਣੇ ਕੋਲ ਕਾਫੀ ਕਾਰਾਂ ਜਿਹੜੀਆਂ ਕਸਟਮਰ ਦੀਆਂ ਡਾਇਰੈਕਟ ਆਪਣੇ ਬਿਹਾਫ ਤੇ ਉਰੇ ਛੱਡ ਜਾਂਦੇ ਆ ਤੇ ਆਪਾਂ ਉਹਨਾਂ ਦੇ ਸੇਲ ਕਰ ਦਿੰਦੇ ਆ ਕਾਰਾਂ ਜਿਵੇਂ ਜੀ।
ਠੀਕ ਹੈ, ਓਕੇ ਜੀ। ਅੱਛਾ, ਕਿੰਨੇ ਦੀ ਕਾਰ ਮਿਲ ਜਾਣੀ ਹੈ?
ਇਹ ਸਰ ਇੱਕ ਹੀ ਰੇਟ ਸਾਢੇ ਗਿਆਰਾਂ ਲੱਖ ਰੁਪਏ ਦੀ ਅਸਨੋ ਚ ਕਾਰ ਦਵਾਂਗੇ ਜੀ, ਦੋ ਹਜ਼ਾਰ ਇੱਕੀ ਮਾਡਲ।
ਮਾਡਲ ਦੋ ਹਜ਼ਾਰ ਇੱਕੀ ਮਾਡਲ, ਸਾਢੇ ਗਿਆਰਾਂ ਲੱਖ ਰੁਪਈਆਂ ਦੀ, ਫੋਰ ਬਾਈ ਫੋਰ ਮੈਨੂਅਲ।
ਹਾਂਜੀ, ਫੋਰ ਬਾਈ ਫੋਰ ਮੈਨੂਅਲ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਅਠਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਆ ਭਾਈ, ਰੇਟ ਹੀ ਬਹੁਤ ਜਾਇਜ਼ ਆ ਨਾ।
ਜੀ ਜੀ
ਲੈ ਬਾਈ, ਬਿਲਕੁਲ ਜਾਇਜ਼ ਰੇਟ ਦੀ ਕਾਰ ਹੈ। ਅੱਛਾ, ਕੋਈ ਹੋਰ ਵੀ ਖੜੀ ਆਪਣੇ ਲਵੇ?
ਇਹਦੇ ਨਾਲ ਦੀ ਸੇਮ ਆਟੋਮੈਟਿਕ। ਹਾਂਜੀ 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 ਉਹ ਆਟੋਮੈਟਿਕ ਹੈ, ਉਹ ਵੀ ਪੰਜਾਹ ਹਜ਼ਾਰ ਦਾ ਫਰਕ ਹੈ ਬਸ।
ਇੱਕੀ ਮਾਡਲ, ਉਹਦਾ ਕਿੰਨਾ ਕੁ ਪ੍ਰਾਈਸ ਹੋਊਗਾ? ਪੰਜਾਹ ਹਜ਼ਾਰ ਅੱਪ ਹੋ ਗਿਆ ਮਤਲਬ। ਲੈ ਜਾਓ ਬਾਈ ਹਨਾ। ਤੇ ਆ ਜਾਓ, ਅਗਰ ਕਿਸੇ ਨੇ ਨਵੀਂ ਵਰਗੀ ਫੋਰ ਨਵੀਂ ਹੈ ਤਾਂ ਕਿਹੜਾ ਕਿਹੜਾ ਮਾਡਲ ਕਾਰ
ਇਹ ਸਰ ਦੋ ਹਜ਼ਾਰ ਇੱਕੀ ਮਾਡਲ।
ਆਹ? ਆਈ ਫੋਰਚੂਨਰ।
ਨਹੀਂ, ਇਹ ਤਾਂ ਆਪਣੇ ਭਰਾ ਦੀ ਹੈ।
ਅੱਛਾ, ਇਹ ਘਰ ਦੀ ਕਾਰ ਹੈ, ਠੀਕ ਹੈ।
ਹਾਂਜੀ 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 ਇਹ ਤਾਂ ਜੀ ਜੀ।
ਅੱਛਾ, ਆਹ
ਇਹ ਸਰ ਦੋ ਹਜ਼ਾਰ ਇੱਕੀ ਮਾਡਲ ਹੈ, ਬੀ ਐਸ ਸਿਕਸ ਜੀ।
ਦੋ ਨੰਬਰ ਹੈ, ਇਹ ਨੰਬਰ ਨਾਲ ਮਿਲੂ?
ਨਹੀਂ, ਨੰਬਰ ਦਾ ਹਲੇ ਜੀ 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 ਨੰਬਰ ਉਤਾਰੇਗੀ ਪਾਰਟੀ।
ਇਹ ਨੰਬਰ ਲਾਵਾਂਗੇ, ਠੀਕ ਹੈ। ਪੀ ਬੀ ਸੱਤਰ, ਇਹ ਡੇਰਾ ਬਸੀ ਦਾ ਕਿੱਥੇ ਦਾ?
ਡੇਰਾ ਬਸੀ ਨੰਬਰ ਹੈ ਜੀ, ਫਸਟ ਓਨਰ, ਆਲ ਓਰੀਜਨਲ, ਪੈਂਹਠ ਪੈਂਹਠ ਸਤਾਹਠ ਹਜ਼ਾਰ ਕਿਲੋਮੀਟਰ ਓਰੀਜਨਲ ਕਾਰ ਚੱਲੀ ਹੋਈ ਹੈ ਇਹ, ਫੋਰ ਬਾਈ ਫੋਰ ਆਟੋਮੈਟਿਕ, ਟੋਪ ਵੈਰੀ ਉਹਦੇ।
ਹਾਂਜੀ ਹਾਂ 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 ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਮਤਲਬ ਕੋਈ ਕਮੀ ਨਹੀਂ ਕਾਰ 'ਚ?
ਬਿਲਕੁਲ ਵੀ ਇੱਕ ਪੈਸੇ।
ਠੀਕ ਹੈ ਜੀ ਬਾਈ, ਕਿੰਨੇ ਪੈਸੇ ਦੀ ਕਾਰ ਮਿਲੂ?
ਇਹ ਤੀਹ ਲੱਖ ਰੁਪਏ ਦੀ ਕਾਰ ਦਵਾਂਗੇ ਜੀ।
ਤੀਹ ਲੱਖ ਰੁਪਈਆਂ ਦੇ ਵਿੱਚ।
ਹਾਂਜੀ, ਆਲ ਓਰੀਜਨਲ ਤੇ ਕੰਪਨੀ ਦਾ ਰਿਕਾਰਡ ਹੈ ਇਹਦਾ ਸਾਰਾ, ਅਠਾਹਠ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ।
ਲਓ ਬਾਈ ਮਿੱਤਰੋ, ਹਾਂ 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 ਠੀਕ ਹੈ, ਓਕੇ।
ਹਾਂਜੀ
ਲਓ ਬਾਈ, ਇਹ ਉਹ ਕਾਰ ਆ ਬਈ ਜਿਹਦੀ ਕਦੀ ਵੀ ਕੋਈ ਕਮੀ ਨਹੀਂ, ਬਸ ਉਹਨੇ ਜਸਟ ਸੈਲਫ ਮਾਰ ਕੇ ਲੈ ਕੇ ਜਾਣੀ ਹੈ, ਇੱਕ ਨਾਮ ਕਰਾ ਕੇ ਬਸ।
ਬਿਲਕੁਲ।
ਠੀਕ ਆ, ਵਧੀਆ ਕਾਰ ਆ, ਇਹ ਕਾਰ ਤੁਸੀਂ ਲਿਜਾ ਸਕਦੇ ਅੰਡੈਵਰ। ਅੱਛਾ, ਇੰਜਨ ਕਿਹੜਾ ਦਾ?
ਦੋ ਪੁਆਇੰਟ ਜ਼ੀਰੋ ਆਉਂਦਾ।
ਦੋ ਹਜ਼ਾਰ ਸੀਸੀ ਇੰਜਨ ਵਾਲੀ ਕਾਰ ਆ।
ਹਾਂਜੀ ਹਾਂਜੀ
ਠੀਕ ਆ ਜੀ ਬਾਈ। ਲਓ ਬਾਈ, ਤੇ ਇਹ ਕਾਰ ਤੁਸੀਂ ਲਿਜਾ ਸਕਦੇ। ਅਗਲੀ ਕਾਰ ਤੁਹਾਨੂੰ ਮੈਂ ਦਿੰਦਾ ਵਾਈਟ ਕਲਰ ਦੇ ਵਿੱਚ ਸੇਮ ਬਾਈ ਹਨਾ।
ਜੀ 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 ਇਹ ਵੀ ਆਟੋਮੈਟਿਕ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਇਹ ਫੋਰ ਬਾਈ ਟੂ ਹੈ।
ਇਹ ਕਿਹੜੀ ਕਾਰ ਆ ਵੀਰੇ? ਹਾਂਜੀ ਹਾਂਜੀ ਹਾਂ, ਫੋਰ ਬਾਈ ਟੂ, ਓਕੇ।
ਹਾਂਜੀ
ਇਹ ਆਪਣਾ ਇਹ ਬਿਲਕੁਲ ਨਵੇਂ ਟਾਇਰ ਦੇ ਵਿੱਚ ਆਪਾਂ ਇੰਸਟਾਲ ਹੋਏ ਹੋਏ ਨੇ ਬਾਈ ਹਨਾ, ਜਿਵੇਂ ਆਪਾਂ ਦੇਖ ਰਹੇ ਹਾਂਗੇ।
ਬਿਲਕੁਲ ਜੀ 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 ਕਾਰ ਵੀ ਨਵੀਂ ਹੈ, Bumper to bumper original, all original.
ਕੰਡੀਸ਼ਨ ਵਾਈਜ਼ ਵਧੀਆ। ਅੱਛਾ, ਸਾਰੀ ਇਹਦੇ ਨਾਲ ਚੱਲੀ ਕਿੰਨੀ ਕੁ ਵੀਰੇ?
ਇਹ ਪੈਂਹਠ ਹਜ਼ਾਰ ਦਾ ਰਿਕਾਰਡ ਹੈ, ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੈ।
ਅਠਾਹਠ ਹਜ਼ਾਰ ਚੱਲੀ ਹੋਈ ਹੈ। ਠੀਕ ਹੈ ਜੀ ਬਾਈ।
ਹਾਂਜੀ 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 ਹਾਂਜੀ
ਉਹ ਬਈ ਆਹ ਕਾਰ ਆ ਗਈ। ਅੱਛਾ, ਇਹਦਾ ਕਿੰਨਾ ਪ੍ਰਾਈਸ ਕਿੰਨਾ ਇਹਦਾ ਕਾਰ ਦਾ?
ਇਹ ਅਠਾਈ ਲੱਖ ਰੁਪਏ ਦੀ ਦੇ ਦਾਂਗੇ ਸਰ।
ਇਹ ਅਠਾਈ ਲੱਖ ਰੁਪਈਆਂ ਦੇ ਵਿੱਚ ਫੋਰ ਬਾਈ ਟੂ ਇਹ ਕਾਰ ਵੀ।
ਹਾਂਜੀ ਹਾਂਜੀ
ਅੱਛਾ, ਇਹਨਾਂ ਤੇ ਲੋਨ ਕਿੰਨਾ ਕੁ ਹੋ ਜਾਣਾ ਬਈ?
ਲੋਨ ਇਹਨਾਂ ਤੇ ਵੀਹ ਪਲੱਸ ਦਾ ਹੀ ਹੋਏਗਾ ਜੀ।
ਵੀਹ ਪਲੱਸ ਦਾ ਹੋ ਜੂ, ਮੰਨ ਕੇ ਚੱਲੀਏ ਛੇ ਛੇ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਕਾਰ ਮਿਲ ਜਾਣੀ ਹੈ।
ਜੀ ਜੀ ਆਰਾਮ ਨਾਲ। ਹਾਂਜੀ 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 ਜੇ ਸਿਬਲ ਸਕੋਰ ਬੰਦੇ ਦਾ ਜ਼ਿਆਦਾ ਵਧੀਆ ਤਾਂ ਓਨਾ ਘੱਟ ਵੀ ਜਾਏਗੀ।
ਹਾਂ ਹਾਂ, ਉਹ ਚਲੋ ਠੀਕ ਹੈ।
ਹਾਂਜੀ ਜੀ।
ਤੇ ਆਹ ਆ ਗਈ ਆਪਣੀ, ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਪੁਆਇੰਟ ਦੋ, ਫੋਰ ਬਾਈ ਫੋਰ ਆਟੋਮੈਟਿਕ।
ਦੋ ਹਜ਼ਾਰ ਅਠਾਰਾਂ, ਤਿੰਨ ਪੁਆਇੰਟ ਦੋ, ਛੇ ਸਪੀਡ ਆਟੋ।
ਹਾਂਜੀ ਹਾਂਜੀ
ਠੀਕ ਹੈ ਜੀ ਬਾਈ। ਬਈ ਕਾਰ ਸੋਹਣੀ ਆ, ਤੇ ਇਹ ਵੀ ਜੇ ਕਿਸੇ ਨੇ ਆਟੋਮੈਟਿਕ ਦੇ ਵਿੱਚ ਵੱਡੇ ਇੰਜਨ ਵਾਲੀ ਕਾਰ ਲੈ ਜਾਣੀ ਹੈ ਤਾਂ ਆਹ ਕਾਰ ਲੈ ਜਾ ਸਕਦਾ ਵੀ, ਜਿਹੜਾ ਕਹਿੰਦਾ ਜਾਨ ਵੱਧ ਚਾਹੀਦੀ ਆ, ਫੋਰਚੂਨਰ ਤੋਂ ਇੱਕ ਪੈਰ ਤਾਂ ਹਾਂ ਕਹਿੰਦੀ ਆਪਾਂ, ਉਹ ਵਾਲੀ ਕਾਰ ਹੈ ਨਾ।
ਜੀ ਹਾਂਜੀ ਹਾਂਜੀ
ਅੱਛਾ, ਇਹ ਕਿੰਨੇ ਦੀ ਕਾਰ ਮਿਲੂ?
ਇੱਕੀ ਲੱਖ ਰੁਪਏ ਦੀ ਲਾਸਟ ਦਵਾਂਗੇ ਜੀ।
ਇੱਕੀ ਲੱਖ ਚ, ਮਾਡਲ ਦੋ ਹਜ਼ਾਰ ਅਠਾਰਾਂ ਮਾਡਲ, ਠੀਕ ਹੈ।
ਅਠਾਰਾਂ ਮਾਡਲ। ਹਾਂਜੀ।
ਲਓ ਬਈ, ਫਸਟ ਓਨਰ ਕਾਰ, ਓਨਰ ਇੱਥੋਂ ਪੁੱਛਣ ਦੀ ਲੋੜ ਨਹੀਂ ਬਈ, ਹਨਾ? ਜੇ ਤੁਹਾਨੂੰ ਮਿਲਿਆ ਵੀ ਐਟ the and, ਮਤਲਬ ਅੱਜ ਦੀਆਂ ਕਾਰਾਂ ਤਾਂ ਸਾਰੀਆਂ ਉਰੇ ਫਸਟ ਓਨਰ ਹੀ ਨੇ। ਜੇ ਕਦੇ ਇਨ ਫਿਊਚਰ ਤੁਸੀਂ ਆਓਗੇ, ਕਈ ਵਾਰ ਜੇ ਮਿਲੂ ਤੁਹਾਨੂੰ, ਵੱਧ ਤੋਂ ਵੱਧ ਸੈਕੰਡ ਓਨਰ ਹੋਊਗਾ, ਤੀਜੇ ਓਨਰ ਤੱਕ ਤਾਂ ਬਾਈ ਝਾਕਦੇ ਵੀ ਨਹੀਂ ਕਾਰ ਕਣੀ, ਹਨਾ ਬਾਈ?
ਨਹੀਂ ਨਹੀਂ ਨਹੀਂ, ਫਸਟ ਓਨਰ ਹੀ ਕਾਰਾਂ ਲੈਂਦੇ ਜੀ ਅਸੀਂ।
ਠੀਕ ਹੈ ਜੀ ਬਾਈ।
ਹਾਂਜੀ।
ਤੇ ਆ ਆ ਗਈ ਅਗਲੀ ਆਪਣੇ ਲਵੇ ਐਨ।
ਦੋ ਹਜ਼ਾਰ ਪੱਚੀ ਮਾਡਲ, Z eight L, four by two, ਵੈਂਟੀਲੇਟਰ ਸੀਟਾਂ ਵਾਲੀ, ਸਭ ਤੋਂ ਟੋਪ ਵਾਲਾ ਮਾਡਲ ਹੈ ਫੋਰ ਬਾਈ ਟੂ ਦਾ।
ਹਾਂਜੀ, ਠੀਕ ਹੈ, ਹਾਂਜੀ ਹਾਂ, ਹੂੰ ਹੂੰ
ਅਲਾਏ ਟਾਇਰ, ਉਹ ਮਤਲਬ ਟਾਇਰ ਬਿਲਕੁਲ ਨਿਊ ਬ੍ਰਾਂਡ ਹੈ।
ਹੂੰ ਹੂੰ ਲੈ ਵੀ ਅੱਠਵੇਂ ਮਹੀਨੇ ਦੀ ਕਾਰ ਨਿਕਲੀ ਹੋਈ ਹੈ, ਬਾਰਾਂ ਤਰੀਕ ਦੀ ਗੱਲ ਕਰੀਏ ਵੀ ਤਿੰਨ ਚਾਰ ਕੁ ਮਹੀਨੇ ਪੁਰਾਣੀ ਕਾਰ ਆ।
ਹਾਂਜੀ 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 ਬਿਲਕੁਲ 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 ਬਿਲਕੁਲ।
ਇਹ ਕਿੰਨੇ ਦੀ ਕਾਰ ਦਵਾਂਗੇ ਆਪਾਂ?
ਇਹ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹਾਂਜੀ ਹਾਂ,
ਇਹ ਇੱਕ ਰੇਟ ਸਾਢੇ ਤੇਈ ਲੱਖ ਰੁਪਏ ਦੀ ਦਵਾਂਗੇ ਜੀ ਕਾਰ।
ਸਾਢੇ ਤੇਈ ਲੱਖ ਰੁਪਏ ਦੇ ਵਿੱਚ, ਠੀਕ ਹੈ ਬਾਈ,
ਹਾਂਜੀ, ਛੋਟਾ ਮੋਟਾ ਆਦਰ ਮਾਣ ਮੌਕੇ ਤੇ ਬੈਠ ਕੇ ਕਰ ਲਾਂਗੇ ਜੀ।
ਠੀਕ ਹੈ, ਸਾਢੇ ਤੇਈ ਲੱਖ ਰੁਪਏ। ਅੱਛਾ, ਇਹ ਨਵੀਂ ਕਿੰਨੇ ਕੁ ਦੀ ਨਿਕਲਦੀ ਹੈ ਹੁਣ ਗੱਲ ਕਰੀਏ?
ਇਹ ਛੱਬੀ ਪਲੱਸ ਹੈ, ਛੱਬੀ ਦਸ ਜੀ ਜੀ।
ਛੱਬੀ ਪਲੱਸ, ਠੀਕ ਆ, ਚਲੋ।
ਉਸ ਤੋਂ ਬਾਅਦ ਅਲੱਗ ਤੋਂ ਟਾਇਰ ਬਿਲਕੁਲ new brand with guarantee tyre ਪਏ ਹੋਏ ਨੇ ਤੇ ਅੰਦਰੋਂ ਸਿਸਟਮ ਵਗੈਰਾ ਸਾਰਾ ਅਪਡੇਟ ਕੀਤਾ ਹੋਇਆ।
ਹੂੰ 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 ਮਤਲਬ ਬੈਨੀਫਿਟ ਹੀ ਹੈ ਅਗਰ ਕਿਸੇ ਨੇ ਲੈਣਾ।
ਹਾਂਜੀ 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 ਜੀ ਬਿਲਕੁਲ, ਏਜੰਸੀ ਚੋਂ ਤਿੰਨ ਸਾਲ ਦੀ ਗਾਰੰਟੀ ਵਾਰੰਟੀ।
ਠੀਕ ਹੈ ਜੀ ਬਾਈ, ਓਕੇ ਹੈ ਨਾ। ਤੇ ਬਾਕੀ ਕੋਟਿੰਗ ਕੂਟਿੰਗ ਤਾਂ ਹੋਈ ਹੋਊਗੀ? ਠੀਕ ਹੈ, ਫਿਰ ਤਾਂ ਸਹੀ ਹੈ ਬਾਈ, ਨਾ ਤੁਹਾਡਾ ਵੀ ਬੈਨੀਫਿਟ ਹੀ ਹੋਊਗਾ ਕਾਰ ਲੈ ਕੇ, ਦਿੱਕਤ ਨਹੀਂ ਕੋਈ, ਹੋਰ ਨੁਕਸਾਨ ਨਹੀਂ ਹੋਊਗਾ ਤੁਹਾਡਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਆਹ ਇਹ ਇਨੋਵਾ ਕ੍ਰਿਸਟਾ ਕਿਹੜਾ ਮਾਡਲ ਹੈ?
ਇਨੋਵਾ ਕ੍ਰਿਸਟਾ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਹੈ ਜੀ ਇਹ।
ਹਾਂਜੀ ਹਾਂ, ਠੀਕ ਹੈ ਜੀ ਬਾਈ, ਜ਼ੀਰੋ ਜ਼ੀਰੋ ਚੌਂਤੀ ਇਹ ਨੰਬਰ ਨਾਲ ਹੀ,
ਹਾਂਜੀ, ਤੇ ਪੇਡ ਨੰਬਰ ਹੈ। ਕੋਸ਼ਿਸ਼ ਕਰਾਂਗੇ ਜੇ ਕੋਈ ਡੀਲ ਤੇ ਬੈਠੇਗਾ ਤਾਂ ਨਾਲ ਦਵਾ ਦਾਂਗੇ, ਪਾਰਟੀ ਦੀ ਹੈ, ਤੇ ਜੇ ਕੋਈ ਵਧੀਆ ਰੇਟ ਦੇਗਾ ਤੇ ਨੰਬਰ ਵੀ ਆਪਾਂ ਨਾਲ ਹੀ ਦਵਾ ਦਾਂਗੇ ਜੀ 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 ਜੀ।
ਠੀਕ ਹੈ। ਹੂੰ ਹੂੰ ਕਿਉਂਕਿ ਨੰਬਰ ਸੋਹਣਾ, ਅੱਜ ਕੱਲ੍ਹ ਨੰਬਰਾਂ ਦੇ ਰੇਟ ਮਹਿੰਗੇ ਆ।
ਇਹ ਬੀ ਐਸ ਸਿਕਸ ਹੈ ਤੇ ਜਿੱਥੇ ਮਰਜ਼ੀ ਦਿੱਲੀ ਵਗੈਰਾ ਆਉਣ ਜਾਣ ਜੇ, ਕਿਉਂਕਿ ਇਹੀ ਕਾਰਾਂ ਹੀ ਜ਼ਿਆਦਾ ਬੀ ਐਸ ਸਿਕਸ ਹੀ ਅਵੇਲੇਬਲ ਹੈ ਆਪਣੇ ਕੋਲ ਜੀ।
ਹਾਂ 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 ਹੂੰ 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 ਹਾਂ, ਹੁਣ ਬੰਦ ਵੀ ਹੋ ਗਿਆ, ਦਿੱਲੀ ਕਰੀ ਦਿੱਤਾ ਨਵੰਬਰ ਤੋਂ ਬਾਅਦ, ਕਹਿੰਦੇ ਬੰਦ ਆ ਸਾਰਾ ਬਾਈ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ
ਆਹ ਵਾਲੀ ਕਾਰ ਤੁਹਾਡੀ ਦਿੱਲੀ ਬਈ ਪ੍ਰੋਪਰ ਜਾ ਸਕਦੀ ਹੈ, ਬੀ ਐਸ ਸਿਕਸ ਗਾਡੀ ਆ ਤੇ ਇਹ ਲੈ ਜਾ ਸਕਦੇ ਹੋ।
ਜੀ।
ਮਾਡਲ ਦੋ ਹਜ਼ਾਰ ਵੀਹ ਮਾਡਲ ਆ, ਠੀਕ ਆ, ਔਰ ਫਸਟ ਓਨਰ।
ਵੀਹ। ਹਾਂਜੀ, ਇਹ ਅੜਤਾਲੀ ਹਜ਼ਾਰ ਚੱਲੀ ਹੋਈ ਹੈ ਵਿਦ ਸਰਵਿਸ ਰਿਕਾਰਡ।
ਹੂੰ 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 ਪੈਸੇ ਕਰਦੇ
ਹਾਂਜੀ, ਇਹਦਾ ਛੋਟਾ ਜਿਹਾ ਪੈਸੇ ਇੱਕੋ ਰੇਟ ਇਹ ਕਾਰ ਦੇ ਦਾਂਗੇ ਜੀ ਸਾਢੇ ਸੋਲਾਂ ਲੱਖ ਰੁਪਏ ਦੀ।
ਸਾਢੇ ਸੋਲਾਂ ਲੱਖ ਰੁਪਏ ਦੇ।
ਹਾਂਜੀ,
ਲੋ ਬਈ, ਰੇਟ ਵੀ ਜਾਇਜ਼ ਆ ਬਈ, ਆਹ ਕਾਰ ਲੈ ਜਾ ਸਕਦੇ, ਬੀ ਐਸ ਸਿਕਸ ਉੱਚਾ ਮਾਡਲ ਆ, ਗਿਆਰਾਂ ਤੇਈ। ਇਹ ਆ ਗਈ ਓਲਡ ਸ਼ੇਪ ਦੀ ਬਾਈ, ਹਨਾ?
ਓਲਡ ਸ਼ੇਪ ਦੀ। ਹਾਂਜੀ
ਇਹ ਨਹੀਂ ਦਿੱਲੀ ਜਾਣੀ। ਅਗਲੀ ਆ ਗਈ ਆਪਣੇ ਲਵੇ ਆ ਓਲਡ ਸ਼ੇਪ ਦੀ ਇਨੋਵਾ ਬਾਈ, ਇਹ ਨਹੀਂ ਦਿੱਲੀ ਜਾਂਦੀ ਹੈ ਨਾ।
ਜੀ ਜੀ ਜੀ।
ਇਹ ਕਿਹੜਾ ਵੇਰੀਐਂਟ ਕਿਹੜਾ ਕਰਦਾ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਟੋਪ ਮਾਡਲ ਹੈ ਵੀ।
ਟੌਪ ਮਾਡਲ ਵੀ ਵੇਰੀਐਂਟ ਦੀ, ਠੀਕ ਹੈ ਜੀ ਬਾਈ।
ਹਾਂਜੀ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ, ਆਲ ਓਰੀਜਨਲ ਪੇਂਟ ਦੀ ਹੈ।
ਹਾਂਜੀ ਹਾਂ, ਹੂੰ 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 ਹੂੰ
ਕੋਈ ਛੋਟਾ ਮੋਟਾ ਬੰਪਰ ਵਗੈਰਾ ਤੇ ਹੋ ਸਕਦਾ ਛੋਟਾ ਮੋਟਾ, ਐਕਸੀਡੈਂਟ ਕਾਰ ਵੱਲ ਤਾਂ ਆਪਾਂ ਦੇਖਦੇ ਵੀ ਨਹੀਂ ਹੈਗੇ ਜੀ।
ਠੀਕ ਹੈ, ਹੂੰ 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 ਠੀਕ ਹੈ,
ਵੈਲ ਮੇਨਟੇਨ ਹੈ, ਇੰਜਨ ਗੇਅਰ ਦੀ ਬਹੁਤ ਸੋਹਣੀ, ਲੱਖ ਕਿਲੋਮੀਟਰ ਚੱਲੀ ਹੋਈ, ਬੋਡੀ ਦੀ ਆਲ ਓਰੀਜਨਲ ਹੈ, ਬੰਪਰਾਂ ਤੋਂ ਬਗੈਰ ਕੁਝ ਵੀ ਪੇਂਟ ਨਹੀਂ ਹੈਗਾ ਜੀ।
ਹੂੰ ਹੂੰ ਠੀਕ ਹੈ ਜੀ ਬਾਈ। ਹੂੰ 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 ਤੇ
ਇਹ ਕਾਰ ਇੱਕ ਰੇਟ ਆਪਾਂ ਸੱਤ ਲੱਖ ਰੁਪਏ ਦੀ ਦੇ ਦਾਂਗੇ ਜੀ ਅਸ ਨੂੰ।
ਸੱਤ ਲੱਖ ਦੀ ਦੋ ਹਜ਼ਾਰ ਪੰਦਰਾਂ ਮਾਡਲ, ਠੀਕ ਹੈ ਜੀ ਬਾਈ।
ਪੰਦਰਾਂ ਮਾਡਲ, ਫਸਟ ਓਨਰ, ਵੀਹ ਮਾਡਲ, ਸਭ ਤੋਂ ਟੋਪ ਵਾਲਾ ਜੀ।
ਲਓ ਜੀ ਬਾਈ, ਅਗਰ ਕਿਸੇ ਨੇ ਲਗਜ਼ਰੀ ਕਣੀ ਝਾਕਣਾ ਵੀ ਲਗਜ਼ਰੀ ਗੱਡੀਆਂ ਲੈਣੀਆਂ ਨੇ, ਲਗਜ਼ਰੀ ਕਾਰਾਂ ਵੀ ਬਾਈ ਹੋਰਾਂ ਕੋਲ ਖੜੀਆਂ ਨੇ, ਆ ਚੈੱਕ ਕਰ ਲਓ ਕਾਰਾਂ, ਕਾਰਾਂ ਬਹੁਤ ਸੋਹਣੀਆਂ। ਨੰਬਰ ਪੇਡ ਹੈ ਜ਼ੀਰੋ ਜ਼ੀਰੋ ਅੱਸੀ, ਉਹ ਵੀ ਬਿਨਾਂ ਕਿਸੇ ਅਲਫਾਬੈਟ ਤੋਂ ਬਾਈ।
ਜੀ ਜੀ, ਅਲਫਾਬੈਟ ਤੋਂ ਜੀ।
ਇਹ ਇਹ ਕਿਹੜਾ ਮਾਡਲ ਕਾਰ ਹੈ?
ਇਹ ਸਰ ਦੋ ਹਜ਼ਾਰ ਉੱਨੀ ਮਾਡਲ ਹੈ।
ਉੱਨੀ ਮਾਡਲ। ਕਿਹੜੀ ਕਾਰ ਹੈ ਇਹ?
ਹਾਂਜੀ, ਫਸਟ ਓਨਰ ਦੀ ਕਾਰ ਹੈ, B M W three twenty।
ਹਾਂਜੀ, ਤਿੰਨ ਸੌ ਵੀਹ, ਠੀਕ ਹੈ ਜੀ ਬਾਈ।
ਹਾਂਜੀ,
ਤੇ ਕੰਡੀਸ਼ਨ ਵਾਈਜ਼ ਨਵੀਂ ਹੈ ਬਿਲਕੁਲ?
ਉਹ ਨਵੀਂ ਬਿਲਕੁਲ, ਇਹ ਹਲੇ ਮਤਲਬ ਲੈ ਕੇ ਹੀ ਆਏ ਆ ਹੁਣੇ, ਕੋਈ ਰਬਿੰਗ ਨਹੀਂ, ਕੋਈ ਪੋਲਿਸ਼ ਹਲੇ ਕੁਝ ਵੀ ਨਹੀਂ ਹੈਗਾ ਇਸ ਦੇ ਉੱਪਰ।
ਹੂੰ ਹੂੰ ਰੋ ਹੈ ਇਦਾਂ।
ਜੀ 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 ਜੀ।
ਹੂੰ ਹੂੰ ਅੱਛਾ, ਕਿੰਨੇ ਪੈਸੇ?
ਇਹ ਸਰ ਇੱਕੋ ਰੇਟ ਕਾਰ ਦਾ ਛੋਟੇ ਜਿਹੇ ਪੈਸੇ ਸੋਲਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸੋਲਾਂ ਲੱਖ ਰੁਪਏ। ਇੱਕ ਵਾਰ ਅੰਦਰੋਂ ਚੈੱਕ ਕਰਵਾ ਦਈਏ, ਰਾਹੁਲ ਆਇਆ ਬਾਈ।
ਹਾਂਜੀ
ਤੇ ਕਾਰ ਚੈੱਕ ਕਰ ਲਓ ਅੰਦਰੋਂ, ਸੋਲਾਂ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਆ। ਹਲੇ ਜਸਟ ਆਈ ਆਈ ਆ ਕਾਰ ਬਈ, ਹਨਾ?
ਹਾਂਜੀ ਬਿਲਕੁਲ।
ਕੰਡੀਸ਼ਨ ਵਾਈਜ਼ ਐਨ ਓਕੇ ਰਿਪੋਰਟ।
ਹਲੇ ਧੋਈ ਵੀ ਨਹੀਂ ਹੈਗੀ, ਡਰਾਈ ਕਲੀਨ ਵਗੈਰਾ ਸਾਰਾ ਕੁਝ ਹਲੇ ਪੈਂਡਿੰਗ ਹੈ, ਉਹ ਕਰਵਾ ਕੇ ਦਵਾਂਗੇ।
ਹੂੰ ਹੂੰ ਬਈ ਲੋੜ ਵੀ ਹੈ ਨਹੀਂ ਮੇਰੇ ਹਿਸਾਬ ਨਾਲ, ਜਿੱਦਾਂ ਘਰੇ ਰੱਖੀ ਉਦਾਂ ਦੀ ਕਾਰ ਹੈ ਨਾ ਬਈ।
ਜੀ ਜੀ ਜੀ
ਚੈੱਕ ਕਰ ਲਓ ਬਈ ਫੇਰ ਕਹੇ ਦੁਬਾਰੋਂ। ਇਹਦਾ ਨੰਬਰ ਵੀ ਬਹੁਤ ਸੋਹਣਾ ਕਾਰ ਦਾ, ਜ਼ੀਰੋ ਜ਼ੀਰੋ ਅੱਸੀ, ਇਹ ਨਾਲ ਹੀ ਨੰਬਰ ਆ ਬਈ, ਹਨਾ?
ਜੀ
ਤੇ ਅਗਲੀ ਕਾਰ ਆ ਗਈ ਆਪਣੇ ਲਵੇ B M W ਇਹ ਪੰਜ ਪੰਜ ਸੀਰੀਜ਼ ਆ ਗਈ।
ਦੋ ਹਜ਼ਾਰ ਸੋਲਾਂ ਮਾਡਲ, ਇਹ ਫਾਈਵ ਸੀਰੀਜ਼ ਹੈ। ਹਾਂਜੀ,
ਹਾਂਜੀ ਹਾਂ, ਇਹ ਪੰਜ ਸੌ ਵੀਹ ਹੈ।
ਪੰਜ ਸੌ ਵੀਹ,
ਓਕੇ, ਇਹ ਕਿਹੜਾ ਮਾਡਲ ਕਿਹੜਾ ਜੀ?
ਦੋ ਹਜ਼ਾਰ ਸਤਾਰਾਂ ਮਾਡਲ।
ਹੂੰ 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 ਤੇ ਇਹਦੇ ਪੈਸੇ ਕਾਰ ਦੇ
ਹਾਂਜੀ, ਇਹ ਛੋਟੇ ਜਿਹੇ ਪੈਸੇ ਸਾਢੇ ਸੋਲਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਾਢੇ ਸੋਲਾਂ ਲੱਖ ਰੁਪਈਆਂ ਦੇ ਵਿੱਚ ਬਾਈ, ਠੀਕ ਆ।
ਹਾਂਜੀ
ਤੇ ਇਹ ਕਾਰ ਬਹੁਤ ਸੋਹਣੀ ਆ ਬਈ, ਹਨਾ? ਤੇ ਇਹ ਵੀ ਕਾਰ ਲੈ ਜਾ ਸਕਦੇ ਹੋ।
ਹਾਂਜੀ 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 ਹਾਂਜੀ
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਨੜਿੰਨਵੇਂ ਸੌ ਨੰਬਰ ਦੇ ਵਿੱਚ ਬਈ, ਹਨਾ? ਇਹ ਮਰਸੀਡੀਜ਼ ਸੀ ਈ ਕਲਾਸ, ਠੀਕ ਹੈ।
ਈ ਕਲਾਸ। ਹਾਂਜੀ, ਈ ਵਧੀਆ ਰਹਿੰਦੀ ਹੈ ਇਹਨਾਂ 'ਚ, ਈ ਜ਼ਿਆਦਾ ਮਤਲਬ ਬਾਕੀ ਆਪਣੀ ਆਪਣੀ ਪਸੰਦ ਹੈ।
ਹੂੰ ਹੂੰ ਇਹਦਾ ਇੰਟੀਰੀਅਰ ਬਹੁਤ ਸੋਹਣਾ।
ਹਾਂਜੀ, ਤੇ ਸਾਨੂੰ ਮਤਲਬ ਈ ਹੀ ਜ਼ਿਆਦਾ ਸੋਹਣੀ ਲੱਗਦੀ ਹੈ ਜੀ।
ਹੂੰ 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 ਠੀਕ ਹੈ।
ਫਸਟ ਓਨਰ ਦੀ ਕਾਰ ਹੈ, ਆਲ ਓਰੀਜਨਲ ਪੇਂਟ ਦੀ ਹੈ ਤੇ ਇੱਕੀ ਮਾਡਲ ਹੈ, ਨਵੇਂ ਇੰਟੀਰੀਅਰ 'ਚ ਹੈ ਸਾਰੀ।
ਹਾਂ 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 ਠੀਕ ਹੈ ਜੀ ਬਾਈ। ਹਾਂ ਹਾਂ ਠੀਕ ਹੈ।
ਹਾਂਜੀ
ਬੀ ਐਸ ਸਿਕਸ, ਇਹ ਵੀ ਦਿੱਲੀ ਜਾਊਗੀ ਬਾਈ, ਹਨਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਅੱਜ ਤੁਹਾਨੂੰ ਮੈਂ ਅੰਦਰੋਂ ਦਿਖਾ, ਅੰਦਰੋਂ ਬਹੁਤ ਸੋਹਣਾ ਇੰਟੀਰੀਅਰ ਕਾਰ ਦਾ ਬਾਈ, ਬਹੁਤ ਸੇਠਾਂ ਵਾਲੀ ਕਾਰ ਕਹਿੰਦੀ ਆਪਾਂ।
ਹਾਂਜੀ
ਲਓ ਬਾਈ, ਆਹ ਚੈੱਕ ਕਰੋ, ਫੀਲ ਐਨ ਪੂਰਾ ਵਧੀਆ, ਥਾਈ ਰੈਸਟ ਵਾਲੀ ਕਾਰ ਆ, ਜਿੱਦਾਂ ਨਾ ਮਤਲਬ ਸਪੋਰਟ ਵਗੈਰਾ ਮਿਲਦੀ ਆ ਵਧੀਆ। ਅੱਛਾ, ਚੱਲੀ ਕਿੰਨੀ? ਛਪੰਜਾ ਹਜ਼ਾਰ ਚੱਲੀ ਤੁਹਾਡੀ ਹੈ ਨਾ ਮੇਰੇ ਕਾਰ?
ਹਾਂਜੀ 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 ਉਹ ਸੈਂਟਰ 'ਚ ਵੀ ਖੋਲ।
ਓਕੇ ਆ ਕਾਰ ਬਾਈ ਪੂਰੀ। ਤੇ ਪੂਰਾ ਵੱਡਾ ਸਨਰੂਫ ਵਗੈਰਾ ਸਾਰਾ ਕਾਰ 'ਚ। ਤੇ ਇਹ ਕਾਰ ਵੀ ਤੁਸੀਂ ਲਿਆ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਕਿੱਦਾਂ ਵੀਰੇ?
ਹਾਂਜੀ
ਓਕੇ,
ਬਹੁਤ ਸੀਟ ਆ ਇਹਦੇ।
ਠੀਕ ਹੈ।
ਇਹ ਤਾਂ ਸਾਰਾ ਕੰਟਰੋਲ ਪਿੱਛੋਂ ਹੀ ਹੁੰਦਾ, ਮਿਊਜ਼ਿਕ ਪਲੇਅਰ ਅੱਗੇ, ਫਰੰਟ ਸੀਟਾਂ ਵਗੈਰਾ ਦਾ ਸਾਰਾ ਜੀ।
ਲਓ ਜੀ ਬਾਈ, ਆ ਸਾਰਾ ਸਿਸਟਮ ਪੂਰਾ ਵਧੀਆ ਉਰੇ ਮਿਲਦਾ ਆ ਆਪਾਂ ਨੂੰ ਨਾ।
ਹਾਂਜੀ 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 ਹਾਂਜੀ
ਫੀਚਰ ਬਹੁਤ ਨੇ ਬਈ, ਹਨਾ, ਕਾਰ ਦੇ। ਜਦੋਂ ਤੁਸੀਂ ਕਾਰ ਦੇਖੋਗੇ, ਅੱਗੇ ਟਰਾਈ ਲਾਓਗੇ ਤੇ ਫੀਚਰਾਂ ਦਾ ਫੇਰ ਪਤਾ ਲੱਗੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਮਾਡਲ ਦੋ ਹਜ਼ਾਰ ਇੱਕੀ ਮਾਡਲ।
ਇੱਕੀ ਮਾਡਲ।
ਅੱਛਾ, ਪੈਸੇ ਕਿੰਨੇ ਵੀਰੇ ਕਾਰ ਦੇ?
ਇਹਦੇ ਸੈਂਤੀ ਲੱਖ ਰੁਪਏ ਦਾ।
ਸੈਂਤੀ ਲੱਖ ਰੁਪਈਆਂ ਦੀ।
ਹਾਂਜੀ
ਵਾਹ ਜੀ ਵਾਹ, ਇੱਕੀ ਮਾਡਲ ਸੈਂਤੀ ਲੱਖ ਰੁਪਏ ਦੇ ਵਿੱਚ ਅਲਟਰਾ ਪ੍ਰੀਮੀਅਮ ਅਲਟਰਾ ਲਗਜ਼ਰੀ ਗੱਡੀ ਹੈਗੀ। ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਇੱਕ ਵਾਰ ਬਾਈ ਆ ਕੇ ਟਰਾਈ ਲਓ ਬਾਈ, ਹਨਾ? ਜਿੱਦਾਂ ਆਪਾਂ ਕਹਦੇ ਲਾਈਕ ਆ ਬ੍ਰਾਂਡ ਨਿਊ ਕਾਰ ਜਿੱਦਾਂ ਏਜੰਸੀ ਦੇ ਵਿੱਚ ਖੜੀ ਹੁੰਦੀ ਹੈ ਨਾ, ਉਦਾਂ ਦੀ ਕੰਡੀਸ਼ਨ ਹੈ ਕਾਰ ਦੀ ਬਾਈ। ਲਓ ਜੀ, ਆ ਆ ਗਿਆ ਹੁਣ ਵਰਨਾ।
ਹਾਂਜੀ
ਇੱਕ ਦੋ ਤਿੰਨ ਚਾਰ ਪੰਜ,
ਹਾਂਜੀ ਚਾਰ।
ਚਾਰ ਪੰਜ ਵਰਨਾ ਕਾਰਾਂ ਖੜੀਆਂ ਬਾਈ ਹੋਰਾਂ ਲਵੇ ਵੀ, ਹਨਾ? ਤੇ ਇਹ ਓਲਡ ਸ਼ੇਪ ਵਾਲੀ, ਇਹ ਕਿਹੜਾ ਮਾਡਲ ਹੈ?
ਇਹ ਸਰ ਪੈਟਰੋਲ ਵੇਰੀਐਂਟ ਹੈ, ਪੰਦਰਾਂ ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਹੈ, ਤਾਂ ਲੈ ਲਈ ਸੀਗੀ ਆਪਾਂ, ਤੇ ਆਟੋਮੈਟਿਕ 'ਚ, ਜਿਨ੍ਹਾਂ ਨੇ ਘੱਟ ਪੈਸੇ ਲਾਣੇ ਆਟੋਮੈਟਿਕ 'ਚ ਜੀ।
ਹਾਂਜੀ ਹਾਂ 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 ਠੀਕ ਹੈ। ਹੂੰ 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 ਹੂੰ
ਨੰਬਰ ਇਹਦੇ ਪੀ ਬੀ ਗਿਆਰਾਂ ਲੱਗ ਗਿਆ, ਸੈਕਿੰਡ ਓਨਰ ਕਾਰ ਹੋ ਗਈ ਹੁਣ ਇਹ, ਮਤਲਬ ਲਈ ਆਪਾਂ ਫਸਟ ਓਨਰ ਸੀਗੀ।
ਠੀਕ ਹੈ ਠੀਕ ਹੈ। ਹਾਲ ਦੀ ਘੜੀ ਫਸਟ ਓਨਰ ਆ, ਠੀਕ ਹੈ।
ਜੀ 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 ਜੀ
ਅੱਛਾ, ਇਹ ਕਿੰਨੇ ਦੀ ਕਾਰ ਹੈ?
ਇਹ ਕਾਰ ਸਰ ਇੱਕੋ ਰੇਟ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਦਾਂਗੇ, ਆਟੋਮੈਟਿਕ, ਚੱਲੀ ਹੋਈ ਪੰਦਰਾਂ ਸੋਲਾਂ ਹਜ਼ਾਰ ਕਿਲੋਮੀਟਰ, ਦੋ ਹਜ਼ਾਰ ਗਿਆਰਾਂ ਮਾਡਲ।
ਮਾਡਲ ਗਿਆਰਾਂ ਮਾਡਲ, ਪੰਜਾਹ ਨੰਬਰ ਲਾ ਕੇ, ਆਟੋਮੈਟਿਕ, ਦੋ ਲੱਖ ਸੱਤਰ ਹਜ਼ਾਰ ਦੀ।
ਹਾਂਜੀ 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 ਸਭ ਤੋਂ ਟੌਪ ਵਾਲਾ, ਪੁਸ਼ ਬਟਨ ਸਟਾਰਟ।
ਲੈ ਵੀ, ਆਟੋਮੈਟਿਕ ਦੋ ਲੱਖ ਸੱਤਰ ਹਜ਼ਾਰ ਤੇ ਨੰਬਰ ਲਾ ਕੇ ਬਾਈ।
ਇਹ ਆ ਗਈ ਮਾਡਲ ਵੀਰੇ?
ਇਹ ਸਰ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ ਹਾਂ, ਅਠਾਰਾਂ ਮਾਡਲ।
ਹਾਂਜੀ,
ਇਹਦਾ ਪ੍ਰਾਈਸ ਕਿੰਨਾ? ਠੀਕ ਹੈ।
ਇਹ ਵੀ ਐਸ ਐਕਸ ਹੈ, ਸਨਰੂਫ ਵਾਲਾ ਮਾਡਲ ਹੈ, ਆਟੋਮੈਟਿਕ ਹੈ ਤੇ ਬਲੈਕ ਕਲਰ ਦੀ ਤਾਂ ਡਿਮਾਂਡ ਹੁੰਦੀ ਉਹ ਵੱਧ ਹੈ ਸਭ ਤੋਂ, ਪਰ ਇਹ ਫਿਰ ਵੀ ਆਪਾਂ ਤੁਹਾਨੂੰ ਸਾਢੇ ਸੱਤ ਲੱਖ ਰੁਪਏ ਦੇ ਆਸ-ਪਾਸ ਦੀ, ਸਵਾ ਸੱਤ ਔਰ ਸਾਢੇ ਸੱਤ ਦੇ ਵਿੱਚ ਕਿਤੇ ਵੀ ਡੀਲ ਕਰੈਕ ਕਰਵਾ ਦਾਂਗੇ।
ਹੂੰ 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 ਠੀਕ ਹੈ, ਸਹੀ ਗੱਲ ਹੈ ਜੀ। ਹੂੰ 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 ਦੇ ਦਾਂਗੇ।
ਜੀ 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 ਜੀ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਰੇਟ ਵੀ ਤਾਂ ਜਾਇਜ਼ ਹੈ। ਤੇ ਅਗਲੀ ਆ ਗਈ ਆਪਣੀ ਸੱਤ ਜ਼ੀਰੋ ਜ਼ੀਰੋ ਪੰਜ।
ਇਹ ਆ ਗਈ ਸਰ ਦੋ ਹਜ਼ਾਰ ਬਾਈ ਮਾਡਲ, ਇਹ ਵੀ ਨੰਬਰ ਨਾਲ ਹੀ ਦੇ ਦਾਂਗੇ, ਕੋਈ ਦਿੱਕਤ ਨਹੀਂ ਜੀ।
ਇਹ ਨੰਬਰ ਨਾਲ ਹੀ ਨੇ ਵੀਰੇ ਆਪਣੇ? ਠੀਕ ਹੈ। ਤੇ ਪੀ ਬੀ ਗਿਆਰਾਂ ਆ ਗਿਆ ਤੁਹਾਡਾ, ਇਹ ਵੀ ਫਸਟ ਓਨਰ
ਹਾਂਜੀ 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 ਹਾਂਜੀ
ਫਸਟ ਓਨਰ ਹੈ।
ਸਨਰੂਫ ਵਾਲੀ ਕਾਰ ਲੈ ਵੀ। ਇਹ ਦੋ ਕਾਰਾਂ ਦਿਖਾਈਆਂ ਤੁਹਾਨੂੰ, ਵਰਨਾ ਸਨਰੂਫ ਆ ਵੀ ਸਨਰੂਫ।
ਸਨਰੂਫ ਵਾਲੀ।
ਐਸ ਐਕਸ
ਇਹ ਇਹ ਕਿਹੜਾ ਮਾਡਲ ਸੀ? ਦੋ ਹਜ਼ਾਰ ਇੱਕੀ
ਹਾਂਜੀ, ਦੋ
ਬਾਈ ਬਾਈ
ਬਾਈ।
ਹਜ਼ਾਰ ਬਾਈ ਮਾਡਲ, ਇਹ ਵੀ ਆਟੋਮੈਟਿਕ ਹੈ।
ਠੀਕ ਆ।
ਹਾਂਜੀ, ਸਾਢੇ ਦਸ ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ।
ਇਹਦੇ ਪੈਸੇ ਵੀ ਕਰਦੇ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਾਈ।
ਹਾਂਜੀ
ਠੀਕ ਹੈ ਜੀ ਬਾਈ। ਲਓ, ਤੇ ਅਗਲੀ ਆ ਗਈ ਵਾਈਟ ਕਲਰ। ਆਪਸ਼ਨਾਂ ਬਹੁਤ ਨੇ ਬਾਈ, ਹਨਾ।
ਹਾਂਜੀ ਜੀ ਜੀ ਜੀ।
ਅੱਛਾ, ਇਹਦਾ ਨੰਬਰ ਬਾਈ, ਨੰਬਰ ਨਾਲ ਹੀ
ਜੇ ਕੋਈ ਵਧੀਆ ਪੈਸੇ ਦੇਗਾ, ਨੰਬਰ ਨਾਲ ਹੀ ਦਵਾ ਦਾਂਗੇ, ਕੋਈ ਦਿੱਕਤ ਨਹੀਂ।
ਨੰਬਰ ਦੇ ਪੈਸੇ ਲਾਉਂਗੇ?
ਹਾਂਜੀ, ਚਲੋ ਨਾਲ ਹੀ ਦੇ ਦਾਂਗੇ, ਕੋਈ ਨਹੀਂ।
ਠੀਕ ਹੈ। ਅੱਛਾ, ਕਿਹੜਾ ਮਾਡਲ ਹੈ?
ਦੋ ਹਜ਼ਾਰ ਬਾਈ ਮਾਡਲ, ਇਹ ਵੀ ਆਟੋਮੈਟਿਕ 'ਚ ਹੀ ਹੈ।
ਬਾਈ ਮਾਡਲ, ਓਕੇ, ਡੀਜ਼ਲ ਦੀ ਫਸਟ ਓਨਰ ਕਾਰ ਹੈ, ਇੰਸ਼ੋਰੈਂਸ ਫੁੱਲ ਹੈ ਬਾਈ।
ਹਾਂਜੀ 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 ਡੀਜ਼ਲ ਵੇਰੀਐਂਟ ਜੀ।
ਤੇ ਇਹਦਾ ਪ੍ਰਾਈਸ ਕਿੰਨਾ ਕਰਦਾ ਵੀਰੇ?
ਇਹ ਗਿਆਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਗਿਆਰਾਂ ਲੱਖ ਪੂਰੇ ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਗਿਆਰਾਂ ਲੱਖ ਰੁਪਏ ਦੀ ਕਾਰ ਮਿਲ ਜਾਣੀ। ਅਗਲੀ ਆ ਗਈ ਹੋਂਡਾ ਦੀ ਅਮੇਜ਼ ਡੀਜ਼ਲ ਦੀ।
ਇਹ ਵੀ ਆਟੋਮੈਟਿਕ ਹੈ
ਅਗਰ ਕਿਸੇ ਨੇ ਐਵਰੇਜ ਲੈਣੀ ਆ ਬਾਈ, ਹਨਾ, ਤਾਂ ਆਹ ਕਾਰ ਦੇ ਵਿੱਚ ਤੁਸੀਂ ਜਾ ਸਕਦੇ ਆ। ਕਾਰ ਹੈਗੀ ਆ ਸੋਹਣੀ, ਆਟੋਮੈਟਿਕ ਦੇ ਵਿੱਚ ਵੀ ਤੁਹਾਨੂੰ ਇਹ ਪੱਚੀ ਤੱਕ ਦੀ ਐਵਰੇਜ ਦੇ ਦਿੰਦੀ
ਜੀ। ਆਰਾਮ ਨਾਲ ਦੇ ਆਰਾਮ ਨਾਲ
ਟੌਪ ਮਾਡਲ
ਹੈ ਕਾਰ ਬਾਈ, ਹਨਾ।
ਦੇ ਜੀ।
ਹੂੰ ਹੂੰ ਹੂੰ
ਆਟੋਮੈਟਿਕ ਦਾ, ਪੁਸ਼ ਬਟਨ ਵਾਲਾ।
ਹਾਂਜੀ
ਤੇ ਨੰਬਰ ਵੀ ਸੋਹਣਾ ਜ਼ੀਰੋ ਟ੍ਰਿਪਲ ਥ੍ਰੀ।
ਹਾਂਜੀ ਫਸਟ ਓਨਰ ਦੀ ਕਾਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਜੀ।
ਤੇ ਇਹ ਕਿਹੜਾ ਮਾਡਲ ਹੈ? ਹੂੰ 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 ਪੈਸੇ ਕਰਦੇ
ਇਹਦੇ ਛੋਟੇ ਜਿਹੇ ਪੈਸੇ ਸਾਢੇ ਪੰਜ ਲੱਖ ਰੁਪਏ ਦੀ ਕਾਰ।
ਸਾਢੇ ਪੰਜ ਦੇ
ਸਾਢੇ ਪੰਜ ਲੱਖ। ਲਓ ਜੀ, ਸਾਢੇ ਪੰਜ ਲੱਖ ਚ ਆਟੋਮੈਟਿਕ ਔਰ ਉੱਚਾ ਮਾਡਲ ਤੇ ਨੰਬਰ ਤੁਹਾਡਾ ਲੋਕਲ ਚੰਡੀਗੜ੍ਹ ਦਾ ਬਾਈ।
ਹਾਂਜੀ, ਇਹ ਦੋ ਹਜ਼ਾਰ ਇੱਕੀ model, petrol variant, Dzire, ਇਹ ਵੀ ਆਟੋ।
ਤੇ ਆਹ ਇਹ ਕਿਹੜਾ ਮਾਡਲ ਹੈ? auto. ਕੱਲੀ ਆਟੋਮੈਟਿਕ ਦੀ ਕੰਮ ਕਰਦੇ ਆਪਾਂ।
ਇਹ ਇਹ ਆਪਾਂ ਜਿਹੜੇ ਆਪਣੇ ਭਰਾ ਆਟੋਮੈਟਿਕ ਮੰਗਦੇ ਸੀਗੇ, ਉਹਨਾਂ ਵਾਸਤੇ ਵਾਧੂ ਆਪਸ਼ਨ ਕਰਤੀਆਂ ਆਟੋਮੈਟਿਕ 'ਚ।
ਹੂੰ ਹੂੰ ਆਪਸ਼ਨਾਂ ਵਾਧੂ ਨੇ। ਠੀਕ ਹੈ।
ਜੀ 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 ਹੁਣ ਹਾਂਜੀ, ਬਿਲਕੁਲ ਬਿਲਕੁਲ, ਆਟੋਮੈਟਿਕ ਹੀ ਲੈਣੀ ਹੈ।
ਮੈਨੂੰ ਲੱਗਦਾ ਉਹੀ ਜਿਹੜਾ ਬਾਹਰਲਾ ਟ੍ਰੈਂਡ ਵੀ ਆਪਣੇ ਉਰੇ ਆ ਗਿਆ ਵੀ ਇਹ ਕਾਰ ਲੈਣੀ ਆ ਤਾਂ ਆਟੋਮੈਟਿਕ ਹੀ ਲੈਣੀ ਹੈ ਨਾ, ਦੂਜੀ ਲੈਣੀ।
ਜੀ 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 ਜੀ
ਹੁਣ ਇੱਧਰ ਦਿਖਾਈਆਂ, ਇੱਧਰ ਵੀ ਸਾਰੀਆਂ ਆਟੋਮੈਟਿਕ ਨੇ ਲਗਭਗ ਬਈ, ਹਨਾ, ਤੇ ਇੱਧਰ ਨੇ, ਇੱਧਰ ਵੀ ਸਾਰੀਆਂ ਆਟੋਮੈਟਿਕ।
ਬਿਲਕੁਲ ਬਿਲਕੁਲ ਬਿਲਕੁਲ, ਆਟੋਮੈਟਿਕ ਨੇ ਜੀ,
ਆਪਣੇ ਲਵੇ ਪੰਜਾਹ ਕਾਰਾਂ ਨੇ, ਜੇ ਪੰਜਾਹ ਦੇ ਵਿੱਚੋਂ ਵੀਹ ਕਾਰਾਂ ਸਾਡੇ ਲਵੇ ਆਟੋਮੈਟਿਕ ਦੀਆਂ ਗੱਡੀਆਂ ਨੇ।
ਆਟੋਮੈਟਿਕ ਵੱਧ ਹੀ ਹੋਣਗੀਆਂ ਜੀ।
ਇੱਕ ਵਾਰ ਵਿਜ਼ਿਟ ਕਰ ਲਓ ਤੁਸੀਂ। ਔਰ ਹਾਂ, ਉੱਪਰ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ ਹੈਗੀ ਇਦਾਂ ਦੀਆਂ ਕਾਰਾਂ ਬਈ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਇਹ ਰੇਟ ਦਾ
ਇਹ ਟੌਪ ਮਾਡਲ ਹੈ Z X I ਦੀ, ਇਹ ਕਾਰ ਦੇ ਦਾਂਗੇ ਆਪਾਂ ਤੁਹਾਨੂੰ ਸਵਾ ਛੇ ਲੱਖ ਰੁਪਏ ਦੀ।
rate ਦਾ ਸਵਾ ਛੇ ਲੱਖ, ਦੋ ਹਜ਼ਾਰ ਇੱਕੀ ਮਾਡਲ ਬਾਈ।
ਹਾਂਜੀ, ਦੋ ਹਜ਼ਾਰ ਇੱਕ Model, push button start ਜੀ।
ਠੀਕ ਹੈ ਜੀ ਬਾਈ। ਤੇ ਅਗਲੀ ਆ ਗਈ ਆਹ ਆਈ ਟਵੰਟੀ।
ਇਹ ਦੋ ਹਜ਼ਾਰ ਵੀਹ ਮਾਡਲ, ਪੈਟਰੋਲ, ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ, ਸਭ ਤੋਂ ਟੋਪ ਵਾਲਾ ਵੇਰੀਐਂਟ, projector headlamp, first owner.
ਹਾਂਜੀ ਹਾਂਜੀ ਹਾਂ। ਪੈਸੇ ਹੂੰ ਹੂੰ
ਇਹ ਕਾਰ ਇੱਕੋ ਰੇਟ ਛੇ ਲੱਖ ਰੁਪਏ ਦੇ ਦਾਂਗੇ ਜੀ ਇਸ ਨੂੰ।
ਪੂਰੇ ਪੂਰੇ ਛੇ ਲੱਖ ਰੁਪਏ ਦੇ ਵਿੱਚ।
ਹਾਂਜੀ,
ਠੀਕ ਹੈ ਜੀ ਬਾਈ। ਲਓ ਜੀ ਬਾਈ, ਇਸ ਵਲੌਗ ਦੀ ਆਪਾਂ ਲਾਸਟ ਗੱਡੀ ਦੀ ਗੱਲ ਕਰੀਏ, ਆਈ ਟਵੰਟੀ ਕਾਰ ਆਪਣੇ ਲਵੇ। ਇਹ ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਪੰਦਰਾਂ ਮਾਡਲ, ਆਸਤਾ, ਪੁਸ਼ ਬਟਨ ਸਟਾਰਟ, ਸਭ ਤੋਂ ਟੋਪ ਵਾਲਾ ਮਾਡਲ, ਡੀਜ਼ਲ ਵੇਰੀਐਂਟ ਰਹੇਗੀ ਜੀ ਇਹ।
ਹਾਂਜੀ ਹਾਂ ਹਾਂਜੀ
ਇਹ ਕਾਰ ਇੱਕੋ ਰੇਟ ਦੇ ਦਾਂਗੇ ਪੰਜ ਲੱਖ ਰੁਪਏ ਦੀ।
ਪੂਰੇ ਪੂਰੇ ਪੰਜ ਲੱਖ ਰੁਪਏ ਦੇ ਵਿੱਚ।
ਹਾਂਜੀ, ਕਾਰ ਮਤਲਬ ਓਰੀਜਨਲ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ, ਆਲ ਓਰੀਜਨਲ ਪੇਂਟ ਦੀ ਜੀ।
ਲਓ ਜੀ ਬਾਈ, ਠੀਕ ਆ। ਹੂੰ ਹੂੰ ਲੈ ਵੀ ਜਿਹਨੂੰ ਪਰਖ ਹੋਊਗੀ ਨਾ, ਉਰੇ ਆ ਕੇ ਅਗਰ ਉਹ ਟਰਾਈ ਲਊਗਾ, ਉਹ ਪੰਦਰਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਕਾਰ ਖਰੀਦ ਲਊਗਾ।
ਬਿਲਕੁਲ ਬਿਲਕੁਲ।
ਜਿਹਨੂੰ ਬੰਦੇ ਨੂੰ ਪਰਖ ਨਹੀਂ ਹੋਊਗੀ, ਉਹ ਚਾਹੇ ਸਾਰਾ ਦਿਨ ਗੇੜੇ ਕੱਢੀ ਜਾਵੇ, ਚਾਹੇ ਸਾਰੇ ਰਿਸ਼ਤੇਦਾਰ ਲਿਆਵੇ, ਉਹ ਫੇਰ ਵੀ ਨਹੀਂ ਕਾਰ ਲੈ ਸਕਦਾ।
ਜਿਹਨੂੰ ਪਰਖ ਨਹੀਂ ਵੀ ਹੈਗੀ, ਉਹ ਵੀ ਸਾਡੇ ਤੇ ਭਰੋਸਾ ਕਰਕੇ ਆਵੇ।
ਹਾਂ ਹਾਂ ਲਓ ਬਾਈ, ਠੀਕ ਹੈ ਬਾਈ।
ਹਾਂ, ਤੁਹਾਨੂੰ ਕੋਈ ਨਿਰਾਸ਼ਾ ਨਹੀਂ ਹੋਈ।
ਤੇ ਇਹ ਸੀਗਾ ਅੱਜ ਦੀਆਂ ਕਾਰਾਂ। ਇੱਕ ਵਾਰ ਰਾਹੁਲ ਫੇਰ ਦਿਖਾ ਦੇ ਬਾਈ। ਇਹ ਸਾਰੀਆਂ ਕਾਰਾਂ ਇਸ ਵਲੌਗ ਦੇ ਵਿੱਚ ਦਿਖਾਈਆਂ ਤੁਹਾਨੂੰ, ਬਾਹਰ ਵੀ ਦਿਖਾਈਆਂ, ਵਰਨਾ ਗੱਡੀਆਂ ਵੀ ਦਿਖਾਈਆਂ। ਅਗਰ ਕੋਈ ਵੀ ਗੱਡੀ ਪਰਚੇਜ ਕਰਨਾ ਚਾਹੁੰਦਾ, ਬੇਝਿਜਕ ਹੋ ਕੇ ਤੁਸੀਂ ਆ ਜਾਓ ਤੇ ਬਾਈ ਮਿਲਦੇ ਆ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ, ਨਵੀਆਂ ਕਾਰਾਂ ਦੇ ਨਾਲ। ਬਾਕੀ ਇਹ ਗੱਡੀਆਂ ਤੁਹਾਨੂੰ ਰੀਲਸ ਵੀ ਦਵਾਂਗੇ ਬਾਈ, ਹੈ ਨਾ, ਤੇ ਉਹਦੇ ਵੀ ਥੋੜੀ ਜ਼ਿਆਦਾ ਡਿਟੇਲ ਹੁੰਦੀ ਆ। ਕਾਲ ਕਰ ਲਿਓ, ਨੰਬਰ ਸਕਰੀਨ ਤੇ ਪਾਏ ਹੋਏ ਸੀਗੇ। ਸਤਿ ਸ਼੍ਰੀ ਅਕਾਲ ਜੀ ਬਾਈ।